ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਨੂੰ ਜੜੋਂ ਮੁਕਾ ਦਿਆਂਗੇ, ਭ੍ਰਸ਼ਟਾਚਾਰ ਖਤਮ ਕਰ ਦਿਆਂਗੇ, ਕਿਉਂਕਿ ਇਹਨਾਂ ਦਾ ਇਹ ਦਾਅਵਾ ਸੀਗਾ ਕਿ ਪੁਰਾਣੀ ਸਰਕਾਰਾਂ ਦੇ ਵਿੱਚ ਜਿਹੜੇ ਮੰਤਰੀ ਰਹੇ ਉਹਨਾਂ ਨੇ ਦੋਵੇਂ ਹੱਥੀਂ ਪੰਜਾਬ ਨੂੰ ਲੁੱਟਿਆ ਤੇ ਪੰਜਾਬ ਦੇ ਉੱਤੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਠੀਕ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਮੁੱਖ ਮੰਤਰੀ ਭਗਵੰਤ ਮਾਨ ਨੇ ਆਉਂਦਿਆਂ ਬੜੇ ਚੰਗੇ ਫੈਸਲੇ ਲਏ। ਕਈ ਸਾਬਕਾ ਮੰਤਰੀ, ਡਿਪਟੀ ਸੀਐਮ, ਕਈ ਐਮਐਲਏ ਅੰਦਰ ਕਰ ਦਿੱਤੇ ਗਏ, ਪਰ ਜਦੋਂ ਹੁਣ ਇਹਨਾਂ ਦੇ ਸਰਕਾਰ ਦੇ ਮੰਤਰੀਆਂ ਦੇ ਉੱਤੇ ਕੁਝ ਇਲਜ਼ਾਮ ਲੱਗਦੇ ਤੇ ਸਾਨੂੰ ਬੜਾ ਅਜੀਬੋ ਗਰੀਬ ਲੱਗਦਾ ਉਸ ਐਪੀਸੋਡ ਕਰਨ ਲਈ ਵੀ, ਤੇ ਇਹ ਸੋਚ ਕੇ ਵੀ ਅਸੀਂ ਹੈਰਾਨ ਹੁੰਨੇ ਆ ਕਿ ਇਹਨਾਂ ਲੋਕਾਂ ਨੂੰ ਕਿਹਨਾਂ ਨੇ ਜਿਤਾਇਆ? ਜਨਤਾ ਨੇ, ਪੰਜਾਬ ਦੀ ਜਨਤਾ ਨੇ ਇਸ ਕਰਕੇ ਜਿਤਾਇਆ ਕਿਉਂਕਿ ਇਹ ਸਾਡੇ ਚੋਂ ਗਏ ਨੇ ਤੇ ਇਹ ਪੰਜਾਬ ਦਾ ਭਲਾ ਕਰਨਗੇ। ਜਿਹੜੀਆਂ ਗਲਤੀਆਂ ਪਹਿਲੀਆਂ ਸਰਕਾਰਾਂ ਨੇ ਕੀਤੀਆਂ ਉਹ ਇਹ ਗਲਤੀਆਂ ਨਹੀਂ ਕਰਾਂਗੇ ਕਰਨਗੇ। ਇਹ ਮਾਮਲਾ ਜੁੜਿਆ ਜੇ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਤੇ ਵਿਜੀਲੈਂਸ ਇੱਕ ਐਫ ਆਈ ਆਰ ਦਰਜ ਕਰਦੀ ਏ ਤਿੰਨ ਪੰਜ ਦੋ ਹਜ਼ਾਰ ਇੱਕੀ ਨੂੰ, F I R number ਪੰਜ, district mining officer Simarpreet Kaur Dhillon Ropar ਦੀ, ਉਹਦੇ ਖਿਲਾਫ ਮਾਮਲਾ ਦਰਜ ਹੁੰਦਾ ਹੈ। ਨਾਲ ਦੀ ਨਾਲ ਉਹਦੇ ਨਾਲ ਅਮਨਪ੍ਰੀਤ ਸਿੰਘ ਕਲਰਕ ਤੇ ਪਾਲ ਸਿੰਘ ਇੱਕ ਮਾਈਨਿੰਗ ਗਾਰਡ, ਪੰਜੀ ਹਜ਼ਾਰ ਰੁਪਇਆ ਇਹ ਮਹੀਨਾ ਲੈਂਦੇ ਨੇ ਸਟੋਨ ਕ੍ਰਸ਼ਰ ਦੇ ਮਾਲਕਾਂ ਕੋਲੋਂ ਤੇ ਉਹਨਾਂ ਨੂੰ ਕਹਿੰਦੇ ਵੀ ਮਾਈਨਿੰਗ ਜਿਹੜੀ ਹੈ ਉਹ ਕਰੀ ਚੱਲ, ਕੋਈ ਗੱਲ ਹੀ ਨਹੀਂ ਵੀ ਸਾਨੂੰ ਪੈਸੇ ਦੇ ਤੂੰ। ਹੁਣ ਮਾਈਨਿੰਗ ਜਦੋਂ ਇਲੈਕਸ਼ਨ ਹੁੰਦੇ ਨੇ ਤੇ ਬਹੁਤ ਵੱਡਾ ਚੁਣਾਵੀ ਮੁੱਦਾ ਬਣਦਾ ਹੈ। ਅਰਵਿੰਦ ਕੇਜਰੀਵਾਲ ਸਾਹਿਬ ਨੇ ਵੀ ਆਖਿਆ ਸੀ ਸਾਡੀ ਸਰਕਾਰ ਬਣੂਗੀ ਤੇ ਵੀਹ ਹਜ਼ਾਰ ਕਰੋੜ ਰੁਪਇਆ ਸਾਲ ਦਾ ਅਸੀਂ ਮਾਈਨਿੰਗ ਚੋਂ ਹੀ ਕਮਾਵਾਂਗੇ, ਪਰ ਮਾਈਨਿੰਗ ਨਹੀਂ ਰੁਕੀ, ਮਾਈਨਿੰਗ ਹਜੇ ਵੀ ਜਾਰੀ ਹੈ। ਵਿਜੀਲੈਂਸ ਦੇ ਸਪੈਸ਼ਲ ਡੀਜੀਪੀ ਤੇ ਚੀਫ ਡਾਇਰੈਕਟਰ ਵਰਿੰਦਰ ਕੁਮਾਰ ਸ਼ਰਮਾ ਉਹ ਚੀਫ ਸੈਕਟਰੀ ਅਨੁਰਾਗ ਵਰਮਾ ਨੂੰ ਇੱਕ ਚਿੱਠੀ ਵੀ ਲਿਖਦੇ ਨੇ ਤੇ ਕਹਿੰਦੇ ਨੇ ਇਹ ਜਿਹੜਾ ਫੈਸਲਾ ਹੋਇਆ ਤੇ ਵਿਚਾਰ ਕੀਤਾ ਜਾਵੇ। ਤੁਹਾਨੂੰ ਪਹਿਲੇ ਦੱਸ ਦਈਏ ਫੈਸਲਾ ਕੀ ਹੈ। ਮੀਤ ਹੇਰ ਸਾਹਿਬ ਇਸ ਜਿਹੜੇ ਸਿਮਰਪ੍ਰੀਤ ਕੌਰ ਢਿੱਲੋਂ ਹੈ, ਜਿਹੜੀ ਮਾਈਨਿੰਗ ਅਫਸਰ ਹੈ, ਡਿਸਟ੍ਰਿਕਟ ਮਾਈਨਿੰਗ ਅਫਸਰ, ਉਹਨੂੰ ਕਿਸ ਤਰ੍ਹਾਂ ਕਲੀਨ ਚਿੱਟ ਦਿੰਦੇ ਨੇ ਤੁਹਾਨੂੰ ਪੂਰੀ ਗੱਲ ਦੱਸਾਂਗੇ। ਮੈਂ ਮੰਤਰੀ ਸਾਹਿਬ ਨੂੰ ਇਹ ਵੀ ਨਹੀਂ ਸ਼ਾਇਦ ਪਤਾ ਕਿ ਉਹਨਾਂ ਦੇ ਅਧਿਕਾਰ ਕੀ ਨੇ, ਸੁਪਰੀਮ ਕੋਰਟ ਦੀ ਰੂਲਿੰਗ ਕੀ ਕਹਿੰਦੀ ਏ ਤੇ ਤੁਹਾਡੇ ਜਿਹੜੇ ਆਈਏਐਸ ਅਫਸਰ ਨੇ ਉਹ ਤੁਹਾਨੂੰ ਕੀ ਸਲਾਹਾਂ ਦਿੰਦੇ ਨੇ। ਮਾਮਲਾ ਚੀਫ ਸੈਕਟਰੀ ਜਿਹੜੇ ਅਨੁਰਾਗ ਵਰਮਾ ਦੇ ਕੋਲ ਪਹੁੰਚ ਗਿਆ। ਹੁਣ ਕੀ ਇਹ ਮੰਤਰੀ ਆਪਣੇ ਆਪ ਨੂੰ ਅਦਾਲਤਾਂ ਤੋਂ ਉੱਤੇ ਸਮਝਣ ਲੱਗ ਪਏ ਨੇ, ਆਪਣੇ ਆਪ ਨੂੰ ਕਾਨੂੰਨ ਤੋਂ ਉੱਤੇ ਸਮਝਣ ਲੱਗ ਪਏ ਨੇ? ਇਹ ਵੀ ਬਹੁਤ ਵੱਡਾ ਸਵਾਲ ਹੈ। ਸਟੋਰੀ ਕਰਨ ਤੋਂ ਪਹਿਲੇ ਤੁਹਾਨੂੰ ਇਹ ਦੱਸ ਦਈਏ, ਇਹ ਸਟੋਰੀ ਅਸੀਂ ਪੰਜਾਬ ਦਸਤਾਵੇਜ਼ ਦੇ ਨਿਊਜ਼ ਚੈਨਲ, YouTube channel ਹੈ, ਉਹਨਾਂ ਦੇ ਸਹਿਯੋਗ ਨਾਲ ਕੀਤੀ ਹੈ, ਜਿਹਦੇ ਲਈ ਅਸੀਂ ਪੰਜਾਬ ਦਸਤਾਵੇਜ਼ ਦੇ ਜਿਹੜੇ ਐਡੀਟਰ ਨੇ ਰਜਿੰਦਰ ਸਿੰਘ ਤੱਗੜ, ਮੇਰੇ ਵੱਡੇ ਭਾਈ ਨੇ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਤੇ ਨਾਲ ਦੀ ਨਾਲ ਹੁਣ ਤੁਹਾਨੂੰ ਦੱਸਾਂਗੇ ਇਹ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ। ਪਹਿਲੇ ਅਸੀਂ ਕਈ ਖਬਰਾਂ ਕੀਤੀਆਂ ਇੰਪਰੂਵਮੈਂਟ ਟਰਸਟ ਤੇ ਕਾਰਪੋਰੇਸ਼ਨ ਅੰਮ੍ਰਿਤਸਰ ਨੂੰ ਲੈ ਕੇ ਵੀ ਕਿੱਥਾਂ ਉੱਥੇ ਮਠਾਧੀਸ਼ ਬੈਠੇ ਨੇ, ਚੋਰੀ ਕਰੀ ਜਾਂਦੇ ਨੇ, ਹਰ ਸਾਲ ਕਰੋੜਾਂ ਰੁਪਏ ਦੀ ਡਿਵੈਲਪਮੈਂਟ ਹੁੰਦੀ ਹੈ, ਵੱਡੇ ਵੱਡੇ ਹੋਟਲ ਬਣ ਜਾਂਦੇ ਨੇ, ਪਰ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੁੰਦਾ। ਸਰਕਾਰ ਭਾਵੇਂ ਜਿਹੜੀ ਮਰਜ਼ੀ ਹੋਵੇ, ਕੁੰਵਰ ਵਿਜੇ ਪ੍ਰਤਾਪ ਠੀਕ ਹੀ ਕਹਿੰਦੇ ਨੇ ਵੀ ਸਰਕਾਰ ਬਦਲੀ, ਸਿਸਟਮ ਉਹੀ, ਚੋਰੀ ਚਕਾਰੀ ਉਵੇਂ ਚੱਲ ਰਹੀ ਹੈ। ਵੈਸੇ ਤੇ ਮੁੱਖ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਹੈ ਜਿਹੜੇ ਚੀਫ ਡਾਇਰੈਕਟਰ ਨੇ ਵਿਜੀਲੈਂਸ ਵਰਿੰਦਰ ਕੁਮਾਰ ਸ਼ਰਮਾ, ਉਹਨਾਂ ਦੀ ਗੱਲ ਵੀ ਸੁਣਨ, ਕਿਉਂਕਿ ਮੁੱਖ ਮੰਤਰੀ ਚਾਹੁੰਦੇ ਨੇ ਕਿ ਪੰਜਾਬ ਚੋਂ ਭ੍ਰਸ਼ਟਾਚਾਰ ਦੂਰ ਹੋਵੇ। ਕੱਟੜ ਇਮਾਨਦਾਰ ਆਪਣੇ ਆਪ ਨੂੰ ਪਾਰਟੀ ਕਹਿੰਦੀ ਏ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ। ਸਾਡੇ ਨਾਲ ਨੇ ਸਾਡੇ ਐਕਸਪਰਟ ਰਕੇਸ਼ ਸ਼ਰਮਾ, ਜਿਨ੍ਹਾਂ ਨੇ ਇਸ ਕੇਸ ਨੂੰ ਪੂਰਾ ਸਟੱਡੀ ਕੀਤਾ ਹੈ ਕਿ ਕਿਸ ਤਰ੍ਹਾਂ ਉਹ ਪਹਿਲੇ ਇੱਕ ਮਾਈਨਿੰਗ ਅਫਸਰ ਦੇ ਉੱਪਰ ਆਰੋਪ ਲੱਗਦੇ ਨੇ, ਕਿੰਨੇ ਹਜ਼ਾਰਾਂ ਰੁਪਏ ਜਿਹੜੇ ਆ ਉਹ ਕਮਿਸ਼ਨ ਲਈ ਜਾਂਦੀ ਏ, ਵੱਢੀ ਲਈ ਜਾਂਦੀ ਏ, ਭ੍ਰਸ਼ਟਾਚਾਰ ਰਿਸ਼ਵਤ ਲਈ ਜਾਂਦੀ ਹਰ ਮਹੀਨੇ, ਤੇ ਬਾਅਦ ਦੇ ਵਿੱਚੋਂ ਮਾਮਲਾ ਦਰਜ ਹੁੰਦਾ ਹੈ ਤੇ ਜਦੋਂ ਵਿਜੀਲੈਂਸ ਪ੍ਰੋਸੀਡਿੰਗਸ ਕਰਦੀ ਏ, ਮਾਮਲਾ ਉਹਦੇ ਤੇ ਚਲਾਉਣ ਦੀ, ਚਲਾਨ ਪੇਸ਼ ਕਰਨ ਦੀ ਅਨੁਮਤੀ ਮੰਗੀ ਜਾਂਦੀ ਏ, ਤੇ ਇਹ ਕਹਿੰਦੇ ਵੀ ਨਹੀਂ, ਕੋਈ ਗੱਲ ਨਹੀਂ ਹੋਈ, ਵੀ ਛੱਡ ਦਿਓ। ਉਦੋਂ ਹੁਣ ਵੈਸੇ ਮੀਤ ਹੇਅਰ ਸਾਹਿਬ ਮੰਤਰੀ ਨਹੀਂ ਨੇ, ਹਾਈ ਮੰਤਰੀ ਤੇ ਹੈਗੇ ਨੇ ਪਰ ਉਹਨਾਂ ਕੋਲ ਮਾਈਨਿੰਗ ਡਿਪਾਰਟਮੈਂਟ ਨਹੀਂ ਹੈ। ਰਕੇਸ਼ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਰਕੇਸ਼ ਜੀ, ਤੁਸੀਂ ਪੂਰਾ ਕੇਸ ਸਟੱਡੀ ਕੀਤਾ ਹੈ, ਦੇਖੋ ਹੈਰਾਨ ਤੇ ਮੈਂ ਵੀ ਹਾਂ ਵੀ ਕਿਸ ਤਰ੍ਹਾਂ ਚੱਲ ਕੀ ਰਿਹਾ।
ਜੀ ਜੀ
ਵੀ ਦੇਖੋ, ਪਹਿਲੇ ਤੇ ਬੰਦੇ ਨੂੰ ਟਰੈਪ ਲਾ ਕੇ ਫੜਿਆ ਜਾਂਦਾ, ਕੋਈ ਸੌਖਾ ਕੰਮ ਨਹੀਂ ਹੈ। ਵਿਜੀਲੈਂਸ ਕਿੰਨੇ ਸਾਰੇ ਟਰੈਪ ਲਾਂਦੀ, ਕਾਗਜ਼ ਦਸਤਾਵੇਜ਼, ਫਿਰ ਪਰਮਿਸ਼ਨਾਂ ਮੰਗਦੀ ਹੈ।
ਹੂੰ ਜੀ
ਹੁਣ ਇਹਨਾਂ ਨੇ ਅਜੀਬੋ-ਗਰੀਬ ਫੈਸਲਾ ਦੇਤਾ, ਕਹਿੰਦੇ ਵੀ ਮੈਂ ਸਾਰੀ ਜਾਂਚ ਕਰ ਲਈ ਹੈ ਵੀ ਸਿਮਰਪ੍ਰੀਤ ਕੌਰ ਢਿੱਲੋਂ ਵੀ ਇਹਦਾ ਤੇ ਕੋਈ ਕਸੂਰ ਹੀ ਨਹੀਂ ਹੈ, ਪਰ ਜਦੋਂ ਆਰੋਪ ਲੱਗਦੇ ਨੇ ਕਹਿੰਦੇ ਉਹਨੇ ਤੇ ਕਈ ਸਾਲ ਆਪਣੀ ਤਨਖਾਹ ਵੀ ਨਹੀਂ ਕਢਾਈ। ਤੇ ਮੈਂ ਤੇ ਚਾਹੂੰਗਾ ਜਿਹੜਾ ਮੀਟਰ, ਜਿਹੜਾ ਪੈਮਾਨਾ ਮੀਤ ਹੇਅਰ ਸਾਹਿਬ ਕੋਲ ਹੈਗਾ ਨਾ, ਵੀ ਟੈਸਟ ਕਰਕੇ ਜਾਂ ਅੱਧੇ ਘੰਟੇ 'ਚ ਉਹ ਨਤੀਜੇ ਤੇ ਵੀ ਪਹੁੰਚ ਜਾਂਦੇ ਨੇ, ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਦੇ ਦੇਣ, ਚੀਫ ਡਾਇਰੈਕਟਰ ਵਿਜੀਲੈਂਸ ਨੂੰ ਵੀ ਦੇ ਦੇਣ, ਤੇ ਆਪਣੇ ਕੱਟੜ ਜਿਹੜੇ ਇਮਾਨਦਾਰ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਨੂੰ ਵੀ ਦੇ ਦੇਣ।
ਜੀ ਜੀ ਜੀ
ਕੀ ਕਹਿੰਦੇ ਹੋ?
ਬਿਲਕੁਲ ਤੁਹਾਡੀ ਗੱਲ ਠੀਕ ਆ। ਵਿਜੀਲੈਂਸ ਬਿਊਰੋ ਐਵੇਂ ਹੀ ਸਾਲਾਂ ਸਾਲ ਇਨਕੁਆਇਰੀ ਤੇ ਲਾ ਦਿੰਦੀ ਆ। ਪਹਿਲਾਂ ਤੇ ਵੇਖੋ ਭੰਡਾਰੀ ਸਾਹਿਬ, ਇਹ ਸਰਕਾਰ ਆਈ ਜ਼ੀਰੋ ਟਾਲਰੈਂਸ ਅਗੇਂਸਟ ਕਰਪਸ਼ਨ ਦਾ ਨਾਰਾ ਦੇ ਕੇ, ਕੱਟੜ ਇਮਾਨਦਾਰ ਸਰਕਾਰ।
ਜੀ ਜੀ ਜੀ,
ਇਹੀ ਸੋਚਦੇ ਹਾਂ ਵੀ ਇਹ ਦੂਜੀਆਂ ਸਰਕਾਰਾਂ ਨਾਲ ਕੋਈ ਵੱਖ ਕੰਮ ਕਰਨਗੇ, ਦੂਜੇ ਮੰਤਰੀਆਂ ਨੂੰ ਫੜ ਫੜ ਅੰਦਰ ਦਿੰਦੇ, ਇਹਨਾਂ ਦੇ ਮੰਤਰੀ ਚੰਗੇ ਕੰਮ ਕਰਨਗੇ।
ਬਿਲਕੁਲ ਠੀਕ ਹੈ ਜੀ। ਜੀ
ਪਰ ਇਹਨਾਂ ਦੇ ਮੰਤਰੀ ਵੀ ਉਸੇ ਲੀਹੇ ਪੈ ਗਏ ਆ ਜਿਹੜੇ ਉਹ ਸਰਕਾਰ ਨੇ ਬੰਦੇ ਕੋਈ ਭ੍ਰਿਸ਼ਟ ਫੜੇ ਆ, ਉਹਨਾਂ ਨੂੰ ਛੱਡੀ ਜਾਣ ਡੇ ਆ।
ਜੀ ਜੀ ਜੀ।
ਵੇਖੋ ਵੀ ਪਹਿਲਾਂ ਤੇ ਕੋਈ ਸ਼ਿਕਾਇਤ ਕਰਤਾ ਹੀ ਨਹੀਂ ਖੜਾ ਹੁੰਦਾ ਕਿਹਨੂੰ ਫੜਾਉਣ ਵਾਸਤੇ।
ਜੀ।
ਲੋਕੀ ਕਹਿੰਦੇ ਵੀ ਰਿਸ਼ਵਤ ਦਿਓ, ਸਿਆਪਾ ਮੁਕਾਓ, ਯਾਰ ਇਹੋ ਕੰਮ ਕਰਨਾ ਤੇ ਗਾਂਹ ਕਰੋ। ਜੇ ਕੋਈ ਖਲੋ ਜੇ ਤੇ ਉਹਨੂੰ ਇੰਨਾ ਕੁ ਪਰੇਸ਼ਾਨ ਕਰ ਦਿੰਦੇ ਸ਼ਿਕਾਇਤ ਕਰਕੇ ਵੀ ਅਫਸਰ ਵੀ ਦੁਬਾਰਾ ਸ਼ਿਕਾਇਤ ਹੀ ਨਾ ਕਰੀ।
ਜੀ।
ਤੇ ਜੇ ਵਿਜੀਲੈਂਸ ਮਿਹਨਤ ਕਰਕੇ ਟਰੈਪ ਲਾ ਕੇ ਫੜ ਹੀ ਲੈਂਦੀ ਆ ਤੇ ਫਿਰ ਤੁਹਾਨੂੰ ਉਹਨੂੰ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਸਾਲਾਂ ਸਾਲ ਮਿਲਦੀ, ਪ੍ਰੋਸੀਕਿਊਟ ਨਹੀਂ ਹੁੰਦਾ।
ਜੀ।
ਉਹ ਬੰਦਾ ਕਹਿੰਦਾ ਵਿਜੀਲੈਂਸ ਕਰਨਾ, ਆਪਣੇ ਮਹਿਕਮੇ ਦੇ ਅਫਸਰਾਂ ਨੂੰ ਮਿਲੋ, ਉਹਨਾਂ ਦੀ ਜੇਬ ਜੂਬ ਕਰੋ ਕਰੋ, ਆਪਣੇ ਮੰਤਰੀ ਨੂੰ ਸਿੱਧਾ ਰੱਖੋ ਕੰਮ, ਤੇ ਉਹਨਾਂ ਸੈਂਕਸ਼ਨ ਤੇ ਉਹਨਾਂ ਦੇਣੀ ਆ।
ਜੀ।
ਇਹ ਸੈਂਕਸ਼ਨ ਦਾ ਧੰਦਾ ਹੀ ਮੁਕਾ ਦੇਣਾ ਚਾਹੀਦਾ ਸਰਕਾਰ ਨੂੰ, ਇਹ 'ਤੇ ਵੀ ਕੋਈ ਫੈਸਲਾ ਲੈ ਲੈਣਾ ਚਾਹੀਦਾ। ਵੇਖੋ, ਵਿਜੀਲੈਂਸ ਬਿਊਰੋ ਨੇ ਪਿਛਲੇ ਚੀਫ ਸੈਕਟਰੀ ਨੂੰ ਵੀ ਕਈ ਵਾਰੀ ਬੇਨਤੀ ਕੀਤੀ, ਉਹਨਾਂ ਵੀ ਕਿੰਨੀਆਂ ਚਿੱਠੀਆਂ ਕੀਤੀਆਂ, ਪਰ ਮਹਿਕਮੇ ਬੜੇ ਢੀਠ ਆ, ਸੈਂਕਸ਼ਨਾਂ ਦਿੰਦੇ ਹੀ ਨਹੀਂ ਚੋਰਾਂ ਨੂੰ, ਬਿਲਕੁਲ ਸ਼ੈਲਟਰ ਕਰਦੇ।
ਹਾਂ, ਵਿਜੇ ਕੁਮਾਰ ਜੰਜੂਆ ਸਾਹਿਬ ਨੂੰ ਸ਼ੈਲਟਰ ਕਰਦਾ
ਕਈ ਵਾਰੀ ਕਿਹਾ ਵੀ ਦਾਗੀ ਬੰਦੇ ਲੱਗਣੇ ਨਹੀਂ ਚਾਹੀਦੇ ਇੱਥੇ, ਦਾਗੀ ਲੱਗਣੇ ਕਿ ਦਾਗੀਆਂ ਨੂੰ ਕੇਸਾਂ 'ਚੋਂ ਕਢਾਈ ਜਾਣ ਦੇ।
ਜੀ।
ਮੀਤ ਹੇਅਰ ਜੀ, ਮੀਤ ਹੇਅਰ ਜੀ ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਸਤੰਬਰ ਦੋ ਹਜ਼ਾਰ ਤੇਈ ਤੱਕ ਮਾਈਨਿੰਗ ਮਿਨਿਸਟਰ ਰਹੇ ਆ।
ਜੀ। ਜੀ।
ਤੁਹਾਨੂੰ ਪਤਾ ਜਦੋਂ ਅੰਮ੍ਰਿਤਸਰ 'ਚ ਕੁਲਚਾ ਕਾਂਡ ਹੋਇਆ ਸੀ ਤੇ ਕੀ ਕਹਿੰਦੇ ਸੀ?
ਜੀ,
ਆਂਦੇ ਮਜੇ ਤੱਕ ਇੱਕ ਪੈਸੇ ਦਾ ਰਵਾਦਾਰ ਨਹੀਂ, ਮੈਂ ਇੱਕ ਚਾਹ ਦੀ ਪਿਆਲੀ ਕਦੇ ਕਿਸੇ ਕੋ ਨਹੀਂ ਪੀਤੀ, ਜੇ ਕੋਈ ਸਾਬਤ ਕਰਦੇ ਤੇ ਮੇਰੇ ਸਿਰ ਤੇ ਤੁਹਾਡੀਆਂ ਜੁੱਤੀਆਂ ਹੋਣਗੀਆਂ।
ਜੀ ਜੀ। ਆ ਬਿਲਕੁਲ ਠੀਕ ਹੈ। ਉਹ ਵੀਡੀਓ ਵੀ ਮੈਂ ਉਹ ਵੀਡੀਓ ਐਡੀਟਰ ਨੂੰ ਕਹਾਂਗਾ ਵੀ ਉਹਨਾਂ ਦਾ ਪਾਰਟ ਕੱਟ ਕੇ ਜ਼ਰੂਰ ਚਲਾਉਣ।
ਬੜਾ ਲੱਗਦਾ ਸੀ
ਇੱਕ ਮਿੰਟ, ਤੁਸੀਂ ਨਾ ਦੇਖੋ, ਜੇ ਅਸੀਂ ਮੈਂ ਜਦੋਂ ਵੀ ਅੰਮ੍ਰਿਤਸਰ ਆਉਣਾ, ਹਮੇਸ਼ਾ ਮੈਂ ਸਟੇ ਕਰਦਾ ਸਰਕਾਰੀ ਰੈਸਟ ਹਾਊਸ 'ਚ, ਮੈਂ ਜਾਂ ਯੂਨੀਵਰਸਿਟੀ ਜਿਹੜਾ ਸਟੇ ਕਰਦਾ, ਕਿਤੇ ਵੀ ਜਾਂਦਾ ਮੈਂ, ਕਿਤੇ ਵੀ ਕਿਸੇ ਹੋਟਲ 'ਚ ਅੱਜ ਤੱਕ ਮੈਂ ਗਿਆ ਹੋਵਾਂ, ਕੋਈ ਹੋਟਲ ਵਾਲਾ ਕਹਦੇ ਵੀ ਮੀਤ ਨੇ ਸਾਨੂੰ ਵਗਾਰ ਪਾਈ ਹੈ। ਮੇਰੇ ਕੋਲੇ ਪੋਲੂਸ਼ਨ ਡਿਪਾਰਟਮੈਂਟ ਹੈ, ਮੈਂ ਸਾਰੇ ਮੈਨੂੰ ਇੰਡਸਟਰੀ ਵਾਲੇ ਵੀ ਸੁਣਦੇ ਹੋਣਗੇ, ਮੈਨੂੰ ਸਾਡੇ ਸਾਰੇ ਬਰਨਾਲੇ ਦੇ ਲੋਕ ਜਾਣਦੇ ਆ। ਕੋਈ ਇੱਕ ਬੰਦਾ, ਕੋਈ ਅਫਸਰ, ਕੋਈ ਠੇਕੇਦਾਰ, ਮੇਰੇ ਕੋਲੇ ਪੰਜ ਮਹਿਕਮੇ ਆ, ਕੋਈ ਇੰਡਸਟਰੀ ਵਾਲਾ ਕਹਦੇ ਵੀ ਮੀਤ ਨੇ ਕਦੇ ਕਿਸ ਤੋਂ ਚਾਹ ਦਾ ਕੱਪ ਵੀ ਪੀਤਾ, ਮੇਰਾ ਸਿਰ ਤੁਹਾਡੀਆਂ ਜੁੱਤੀਆਂ ਹੋਣਗੀਆਂ। ਪਰ ਯਾਰ ਤੁਸੀਂ ਜਿਹੜੇ ਲੋਕ ਪੰਜਾਬ ਨੂੰ ਲੁੱਟ ਕੇ ਖਾ ਗਏ, ਜੇ ਤੁਸੀਂ ਮਤਲਬ ਕਿ ਮਤਲਬ ਕਿ ਹੇਠਲੇ ਲੈਵਲ ਦੀ ਜਿਹੜੀ ਤੁਸੀਂ ਰਾਜਨੀਤੀ ਜਿਹੜੀ ਆ ਉਹ ਕਰ ਰਹੇ ਹੋ, ਮੈਂ ਦੁਬਾਰਾ ਕਹਿਣਾ, ਕੋਈ ਕਦੇ ਚਾਹ ਦਾ ਕੱਪ ਪ੍ਰੂਵ ਕਰ ਦੇ, ਮਨਸ਼ਾ ਕੀ ਹੈ ਜੀ ਇਹਦੇ ਪਿੱਛੇ? ਮਨਸ਼ਾ ਪ੍ਰੂਵ ਕਰ ਦੇਣ ਵੀ ਅਸੀਂ ਹੋਟਲ ਦੇ ਕਮਰੇ 'ਚ ਬੈਠ ਕੇ ਕੁਲਚੇ ਖਾਦੇ ਆ, ਮੈਂ ਰਾਜਨੀਤੀ ਛੱਡੂੰਗਾ।
ਵੀ ਮੰਤਰੀ ਸਾਹਿਬ ਬੜੇ ਇਮਾਨਦਾਰ ਮੰਤਰੀ ਆ ਤੇ ਵਧੀਆ ਕੰਮ ਕਰਦੇ।
ਜੀ।
ਤੇ ਹੁਣ ਤੁਸੀਂ ਕੀ ਕੀਤਾ ਵੀ ਜਿਹੜਾ ਵਿਜੀਲੈਂਸ ਨੇ ਰੈੱਡ ਹੈਂਡਡ ਜਨਾਨੀ ਤੇ ਨਾਲ ਦੇ ਦੋ ਬੰਦੇ ਫੜੇ, ਮਾਈਨਿੰਗ ਅਫਸਰ ਸਿਮਰਪ੍ਰੀਤ ਕੌਰ ਢਿੱਲੋਂ, ਜਿਹਦੇ ਸਬੰਧ ਵਿੱਚ ਉਹਨਾਂ ਨੇ ਐਫ ਆਈ ਆਰ ਨੰਬਰ ਪੰਜ ਮਿਤੀ ਤਿੰਨ ਪੰਜ ਦੋ ਹਜ਼ਾਰ ਇੱਕੀ, Police Station Vigilance Bureau Flying Squad one Punjab S A S Nagar, ਅੰਡਰ ਸੈਕਸ਼ਨ ਸੱਤ ਪੀ ਸੀ ਏ ਉੱਨੀ ਸੌ ਅਠਾਸੀ ਐਜ਼ ਅਮੈਂਡਡ ਬਾਈ ਪੀ ਸੀ ਏ ਦੋ ਹਜ਼ਾਰ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਵੀਹ ਆਈ ਪੀ ਸੀ।
ਜੀ। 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 ਜੀ।
ਇੱਕ ਬੰਦਾ ਸ਼ਿਕਾਇਤ ਕਰਤਾ ਸੀ ਬਲਜਿੰਦਰ ਸਿੰਘ, ਰਹਿਣ ਵਾਲਾ ਸੀ ਪਿੰਡ ਪਸੋਲੀ ਬਲੋਸੀ, ਤਹਿਸੀਲ ਨੰਗਲ ਦਾ।
ਜੀ।
ਉਹਨੇ ਸ਼ਿਕਾਇਤ ਕੀਤੀ ਵੀ ਮਾਈਨਿੰਗ ਦਾ ਕੰਮ ਕਰਦਾ, ਸਾਨੂੰ ਮਾਈਨਿੰਗ ਕਰਨ ਵਾਸਤੇ ਬੀਬੀ ਪੈਸੇ ਮੰਗਦੀ ਆ ਤੇ ਨਾਲ ਇਹਦੇ ਚੇਰੇ ਬਾਲ ਕੇ ਆਂਦੇ ਪੰਜੀ ਹਜ਼ਾਰ ਲੈਣਾ ਹੀ ਲੈਣਾ ਮਹੀਨਾ ਤੇ ਮਾਈਨਿੰਗ ਫੇਰ ਕਰਨ ਦੇਣੀ ਜੇ ਇਹਨੇ ਬਹੁਤ ਗੰਦ ਪਾਇਆ।
ਜੀ। ਜੀ। ਜੀ।
ਉਹ ਵਿਜੀਲੈਂਸ ਬਿਊਰੋ ਨੂੰ ਅਪਰੋਚ ਕਰਦਾ।
ਜੀ
ਵਿਜੀਲੈਂਸ ਬਿਊਰੋ ਇਹਦੀ ਪੜਤਾਲ ਕਰਦੀ ਸ਼ਿਕਾਇਤ ਦੀ, ਤੇ ਉਹ ਪਾਉਂਦੀ ਹੈ ਪੜਤਾਲ ਜਿਹੜੀ ਆ, ਇਹ ਜਿਹੜੀ ਵਿੱਚ ਸ਼ਿਕਾਇਤ ਠੀਕ ਕੀਤੀ ਆ, ਉਹ ਟਰੈਪ ਲਾ ਦਿੰਦੇ ਆ। ਟਰੈਪ ਦੇ ਵਿੱਚ ਜਿਹੜੀ ਮਾਈਨਿੰਗ ਅਫਸਰ ਆ ਸਿਮਰਪ੍ਰੀਤ ਕੌਰ ਢਿੱਲੋਂ, ਉਸ ਟਾਈਮ ਰੋਪੜ ਦੇ ਨਾਲ ਨਾਲ ਤੇ ਕੋ ਮੁਹਾਲੀ ਦਾ ਵੀ ਚਾਰਜ ਹੈਗਾ ਸੀ ਉਹ, ਤੇ ਪਾਲ ਸਿੰਘ ਹੀ ਮਾਈਨਿੰਗ ਗਾਰਡ ਤੇ ਅਮਨਦੀਪ ਕਲਰਕ, ਤਿੰਨੇ ਫੜੇ ਜਾਂਦੇ ਆ।
ਜੀ। ਜੀ। ਜੀ ਜੀ।
ਤੇ ਹੁਣ ਵੇਖੋ ਸਰਕਾਰ ਦੀ ਪਾਲਿਸੀ, ਪਾਲ ਸਿੰਘ ਤੇ ਅਮਨ ਸਿੰਘ ਤੇ ਪ੍ਰੋਸੀਕਿਊਸ਼ਨ ਕਰਨ ਦੀ ਸੈਕਸ਼ਨ ਦੇ ਦਿੰਦੀ ਆ, ਤੇ ਆ ਬੀਬੀ ਜੀ ਵਾਸਤੇ ਤੇ ਮੰਤਰੀ ਜੀ ਦਾ ਦਿਲ ਪਿਘਲ ਜਾਂਦਾ।
ਜੀ।
ਆਂਹਦੇ ਨਾ ਇਹ ਤੇ ਸਾਡੀ ਬੜੀ ਇਮਾਨਦਾਰ ਅਧਿਕਾਰੀ ਆ, ਇਹਦੇ ਵਾਸਤੇ ਆਪਾਂ ਨਹੀਂ ਇਹਦੇ ਮੈਂ ਤੇ ਮਨਜ਼ੂਰੀ ਮਨਜ਼ਾਰੀ ਦੇਣੀ। ਮੀਂਹ ਤੇ ਜੀ ਆ ਆਦੇਸ਼ ਜਾਰੀ ਕਰ ਦਿੰਦੇ ਆ।
ਉਹ ਉਹ ਦਲੀਲ ਵੀ ਦਿੰਦੇ ਕੋਈ।
ਆਂਦੇ ਜੀ ਬਲਜਿੰਦਰ ਕੌਰ ਦੀ, ਆਂਦੇ ਜੀ ਜੋ ਆਪਣੇ ਦੇਸ਼ 'ਚ ਲਿਖਦੇ ਆ, ਆਂਦੇ ਬਲਜਿੰਦਰ ਕੌਰ ਦੇ ਜਿਹੜਾ ਬਲਜਿੰਦਰ ਸਿੰਘ ਜੀ ਉਹਦੀ ਸ਼ਿਕਾਇਤ ਦੇ ਵੇਰਵੇ ਵੁਰਵੇ ਦਿੱਤੇ ਪਹਿਲੇ ਪੈਰੇ 'ਚ।
ਜੀ।
ਦੂਜੇ 'ਚ ਉਹਨਾਂ ਨੇ ਅਮਨਦੀਪ ਕਲਰਕ ਤੇ ਪਾਲ ਸਿੰਘ ਮਾਈਨਿੰਗ ਗਾਰਡ ਦੇ ਉੱਤੇ ਜਿਹੜੇ ਰੋਬ ਰੂਬ ਲੱਗੇ ਆ ਉਹਦਾ ਕੀਤਾ। ਆਂਦੇ ਵੀ ਵਿਜੀਲੈਂਸ ਤੀਜੇ 'ਚ ਉਹਨਾਂ ਨੇ ਕਿਹਾ ਵੀ ਚਲਾਨ ਦੇਣਾ ਚਾਹੁੰਦੀ ਆ ਦੋਵਾਂ ਤੇ, ਉਹ ਦੋਵਾਂ ਦੀ ਸੈਂਕਸ਼ਨ ਦੇਤੀ।
ਜੀ।
ਆਂਦੇ ਵੀ ਸਿਮਰਪ੍ਰੀਤ ਢਿੱਲੋਂ ਨੂੰ ਇਨਵੋਲਵ ਇਸ ਕੇਸ ਵਿੱਚ ਕੰਪੀਟੈਂਟ ਅਥਾਰਟੀ ਨੇ। ਆਂਦੇ ਵੀ ਫਿਰ ਕਿੰਨੇ ਰਹਿਮ ਦਿਲ ਹੋ ਜਾਂਦੇ ਮੰਤਰੀ ਸਾਹਿਬ, ਯੁਵਾ ਮੰਤਰੀ, ਯੁਵਾ ਅਫਸਰ, ਤੇ ਉਹਨੂੰ ਪਰਸਨਲ ਹੀਅਰਿੰਗ ਦੇ ਦਿੰਦੇ ਆ ਵੀ ਬਾਕੀਆਂ ਦੋ ਨੂੰ ਕਿਉਂ ਨਹੀਂ ਪਰਸਨਲ ਹੀਅਰਿੰਗ ਦਿੱਤੀ?
ਜੀ, ਜੀ।
ਪੈਸੇ ਤੇ ਤਿੰਨਾਂ ਨੇ ਇਕੱਠੇ ਲਏ, ਤਿੰਨਾਂ ਦੇ ਹੱਥ ਰਾਤ ਧੁਆਏ, ਤਿੰਨਾਂ ਦਾ ਪਾਣੀ ਲਾਲ ਹੋ ਗਿਆ, ਤੇ ਇੱਕ ਨੂੰ ਪਰਸਨਲ ਹੀਅਰਿੰਗ ਉਹ ਤੇ ਇੰਨੀ ਕਿਰਪਾ ਕਿਉਂ, ਬਾਕੀਆਂ ਦੇ ਕਿਉਂ ਨਹੀਂ?
ਜੀ ਜੀ। ਜੀ ਜੀ।
ਇਹ ਵੀ ਸਵਾਲ ਖੜਾ ਕਰਦੀ ਨਾ ਕੱਟੜ ਇਮਾਨਦਾਰ ਸਰਕਾਰ ਦੇ, ਵੀ ਕੱਟੜ ਇਮਾਨਦਾਰ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦੀ ਇਮਾਨਦਾਰੀ ਤੇ ਕਿਸੇ ਨੂੰ ਕੋਈ ਸ਼ੰਕਾ ਨਹੀਂ, ਤੇ ਮੰਤਰੀ ਥੱਲੇ ਕੀ ਕੀ ਕਰਦੇ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੀ ਨਹੀਂ ਹੈਗਾ।
ਜੀ। ਜੀ।
ਫਿਰ ਉਹ ਲੱਗਦੇ ਆ ਵੀ ਆਂਦੇ ਆ ਸਾਰੀ ਫਾਈਲ, ਮੀਡੀਆ ਸਾਹਿਬ ਲਿਖਦੇ ਆ ਵੀ ਸਾਰੀ ਫਾਈਲ ਤੇ ਰਿਕਾਰਡ ਮੰਗਾਇਆ ਤੇ ਚੰਗੀ ਤਰ੍ਹਾਂ ਦੇ ਘੋਖਿਆ।
ਜੀ।
ਵਿਜੀਲੈਂਸ ਬਿਊਰੋ ਦਾ ਦਾਅਵਾ ਆਂਦੇ ਕੀਤਾ ਕਿ ਇਹਨੂੰ ਰੈੱਡ ਹੈਂਡਡ ਫੜੀ ਗਈ ਰਿਸ਼ਵਤ ਲੈਂਦਿਆਂ ਪੰਜੀ ਹਜ਼ਾਰ।
ਜੀ ਜੀ।
ਆਂਦੇ ਬਲਜਿੰਦਰ ਸਿੰਘ ਨਾਲ ਦੀ ਲਾਗ ਡਾਟ ਸੀ ਕਿਉਂਕਿ ਉਹਨੂੰ ਗਲਤ ਕੰਮ ਨਹੀਂ ਕਰਨ ਦਿੰਦੀ, ਤੇ ਇਸ ਕਰਕੇ ਆਂਦੇ ਜਿਹੜਾ ਕੇਸ ਹੈਗਾ ਇਰਰਜਿਸਟੇਬਲ ਆ, ਇਹ ਚੱਲਣ ਯੋਗ ਹੀ ਨਹੀਂ, ਐਵੇਂ ਵਧੋ ਵਧੀ ਬਣਾਤਾ ਗਿਆ।
ਜੀ। ਅੱਛਾ
ਤੇ ਮੰਤਰੀ ਸਾਹਿਬ ਕੰਕਲੂਜਨ ਤੇ ਕੀ ਪਹੁੰਚਦੇ ਆ? ਆਂਦੇ ਵੀ ਵਿਜੀਲੈਂਸ ਬਿਊਰੋ ਨੇ ਜਿਹੜਾ ਕੇਸ ਬਣਾਇਆ ਉਹ ਫਾਲਸ ਤੇ ਫੈਬਰੀਕੇਟਡ ਆ, ਇਹਦਾ ਮਤਲਬ ਝੂਠਾ ਵਾ ਤੇ ਮਨਗਣਤਾ ਇਹ ਸਟੋਰੀ ਘੜੀ ਗਈ ਆ, ਵਿਜੀਲੈਂਸ ਤੇ ਹੀ ਰੋਬ ਲਾਤਾ।
ਜੀ।
ਜੇ ਵਿਜੀਲੈਂਸ ਨੇ ਝੂਠਾ ਤੇ ਲਾਇਆ ਫਿਰ ਵਿਜੀਲੈਂਸ ਤੇ ਤੁਸੀਂ ਕੀ ਕਾਰਵਾਈ ਰਿਕਮੈਂਡ ਕੀਤੀ?
ਨਹੀਂ ਰਕੇਸ਼ ਜੀ, ਵੀ ਤੁਸੀਂ ਕਿਹੜੇ ਬਿਨਾ ਤੇ ਲਾਇਆ ਵੀ ਅੱਧੇ ਘੰਟੇ ਦੇ ਵਿੱਚ ਤੁਸੀਂ ਸੁਣਵਾਈ ਦੇ ਦੌਰਾਨ?
ਹਾਂ, ਵਿਜੀਲੈਂਸ ਨੇ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਫੜ ਲਿਆ ਵੀ ਇੰਨਾ ਦਿਲ ਪਿਘਲ ਗਿਆ ਇਹਨਾਂ ਦਾ।
ਨਹੀਂ ਨਹੀਂ ਰਕੇਸ਼ ਜੀ, ਸਵਾਲ ਨਹੀਂ, ਸਵਾਲ ਇਹ ਖੜਾ ਹੁੰਦਾ ਰਕੇਸ਼ ਜੀ ਵੀ ਤੁਸੀਂ ਕਿਸ ਬਿਨਾ ਦੇ ਉੱਤੇ ਆਪਣੀ ਰਿਪੋਰਟ 'ਚ ਲਿਖਣਾ ਚਾਹੀਦਾ ਸੀਗਾ।
ਹਾਂ
ਫਿਰ ਇਹਨਾਂ ਨੇ ਇਹ ਵੀ ਰਕੇਸ਼ ਜੀ ਮੇਰਾ ਖਿਆਲ ਲਿਖਿਆ ਰਿਪੋਰਟ ਦੇ ਵਿੱਚ, ਸ਼ਾਇਦ ਤੁਸੀਂ ਅੱਗੇ ਆ ਜਾਓਗੇ ਉਹਦੇ ਤੇ, ਵੀ ਇਹਨੇ ਜਿਹੜੀ ਸਿਮਰਪ੍ਰੀਤ ਕੌਰ ਢਿੱਲੋਂ ਹੈ, ਡਿਸਟ੍ਰਿਕਟ ਮਾਈਨਿੰਗ ਅਫਸਰ ਰਹਿੰਦੇ ਆ ਜੀ।
ਹਾਂਜੀ ਹਾਂਜੀ ਹਾਂ, ਉਹ ਵੀ ਦੱਸਦੇ ਆ, ਉਹ ਆਂਦੇ ਵੀ ਸਿਮਰਪ੍ਰੀਤ ਢਿੱਲੋਂ ਨੇ ਬੜੀ ਨਜਾਇਜ਼ ਮਾਈਨਿੰਗ ਰੋਕੀ, ਬੜੇ ਪਰਚੇ ਦਰਜ ਕਰਵਾਏ। ਗਿਣਤੀ ਗੁੰਤੀ ਕੋਈ ਨਹੀਂ ਦੱਸੀ ਉਹਨਾਂ ਨੇ ਵੀ ਕਿੰਨੇ ਪਰਚੇ ਦਰਜ ਕਰਵਾਏ। ਜੇ ਉਹਨੇ ਪਰਚੇ ਦਰਜ ਕੋਈ ਵੀਹ ਪੰਜਾਹ ਸੌ ਕਰਾਇਆ ਤੇ ਦੱਸੋ ਵੀ ਇੰਨੀਆਂ ਐਫ I R ਦਰਜ ਕਰਾਈਆਂ।
ਰਕੇਸ਼ ਜੀ ਫਿਰ ਨਹੀਂ ਨਹੀਂ ਫਿਰ ਰਕੇਸ਼ ਜੀ ਫਿਰ ਇੰਨੀਆਂ ਖਬਰਾਂ ਕਿਉਂ ਆਉਂਦੀਆਂ ਵੀ ਜਿਹੜਾ ਰੋਪੜ ਦਾ ਪੁਲ ਆ ਉਹਦੇ ਖੰਭਿਆਂ ਤੋਂ ਥੱਲੇ ਸਾਰੀ ਰੇਤਾ ਪੁੱਟ ਕੇ ਲੈ ਗਏ, ਵੀ ਤੁਸੀਂ ਤੇ ਉਹਦਾ ਪੁਲ ਢਹਿਣ ਵਾਲਾ ਹੋ ਗਿਆ।
ਆਂਦੇ ਵੀ ਉਹਨੇ ਹਾਂ
ਉਹ ਫਿਰ ਕਿਉਂ ਜੇ ਮਾਈਨਿੰਗ ਕਿਤੇ ਵੀ ਨਹੀਂ ਹੁੰਦੀ, ਚਲੋ ਇਹ ਤੇ ਇਕੱਲੇ ਰੋਪੜ ਦੀ ਗੱਲ ਹੈ ਰਕੇਸ਼ ਜੀ, ਤੇ ਮਾਈਨਿੰਗ ਅਕਸਰ ਕਰਾ ਕੌਣ ਰਿਹਾ, ਉਹਦੇ ਲਈ ਕੌਣ ਜ਼ਿੰਮੇਦਾਰ ਆ? ਸੈਨਾ ਰੌਲਾ ਪਾ ਰਹੀ ਹੈ, ਬੀਐਸਐਫ ਰੌਲਾ ਪਾ ਰਹੀ ਹੈ, ਪੰਜਾਬ ਦੇ ਗਵਰਨਰ ਸਾਹਿਬ ਕਹਿ ਰਹੇ ਨੇ ਵੀ ਮਾਈਨਿੰਗ ਇੰਨੀ ਇੰਨੀ ਜ਼ਿਆਦਾ ਹੋ ਗਈ ਬਾਰਡਰ ਦੇ ਕੋਲ, ਤੇ ਚਲੋ ਰੋਪੜ ਦਾ ਮਾਮਲਾ ਹੈ
ਦੇਖੋ ਜੀ, ਮਾਈਨਿੰਗ ਅਫਸਰਾਂ ਦੇ ਪੁਲਿਸ ਦੀ ਰਜਾਮੰਦੀ ਤੇ ਲੀਡਰਾਂ ਦੀ ਰਜਾਮੰਦੀ ਤੋਂ ਬਿਨਾਂ ਨਹੀਂ ਹੋ ਰਿਹਾ ਕਿ ਨੈਕਸਸ ਚੱਲ ਰਿਹਾ। ਸਾਡੀ ਮਾਨਯੋਗ ਹਾਈ ਕੋਰਟ ਨੇ ਵੀ ਇਹ ਗੱਲ ਕਹੀ ਆ।
ਜੀ।
ਫਿਰ ਉਹ ਆਂਦੇ ਵੀ ਜਿਹੜਾ ਪਰਚਾ ਦਰਜ ਹੋਇਆ ਉਹ ਇਹਨੂੰ ਸਬਕ ਸਿਖਾਉਣ ਵਾਸਤੇ ਕਰਾਇਆ ਗਿਆ, ਟੂ ਟੀਚ ਹਰ ਏ ਲੈਸਨ। ਆਂਦੇ ਵੀ ਇਹਨੂੰ ਲੈਸਨ ਦੇਣ ਵਾਸਤੇ ਵੀ ਕਿੰਨਾ ਇਹਨੇ ਪੈਸਾ ਜਮ੍ਹਾਂ ਕਰਾਇਆ ਤੇ ਬੜਿਆਂ ਨੂੰ ਇਹਨੇ ਜੁਰਮਾਨੇ ਪਾਏ, ਬੜੇ ਪਰਚੇ ਦਰਜ ਕਰਾਏ।
ਤੇ ਉਹ ਦੱਸ
ਉਹ ਕਹਿੰਦੇ ਵੀ ਉਸ ਵਕਤ ਦੇ ਰੋਪੜ ਦੇ ਇੱਕ ਕਾਂਗਰਸ ਐਮ ਐਲ ਏ ਸੀ, ਉਹ ਨਜਾਇਜ਼ ਮਾਈਨਿੰਗ ਕਰਵਾਉਂਦੇ ਸੀ, ਉਹ ਉਸਦੇ ਬੰਦਿਆਂ ਦੇ ਪਰਚੇ ਦਰਜ ਕਰਵਾਉਂਦੀ ਸੀ, ਇਸ ਲਈ ਉਹਨੂੰ ਸਬਕ ਸਿਖਾਉਣ ਲਈ ਇਹ ਮਾਮਲਾ ਦਰਜ ਕਰਵਾਇਆ ਗਿਆ।
ਜੀ।
ਅਜੇ ਵੇਖੋ ਹੱਥ ਲਾਲ ਹੋ ਗਏ, ਰੰਗੇ ਹੱਥੀਂ ਫੜੀ ਗਈ, ਪੈਸੇ ਰਿਕਵਰੀ ਹੋ ਗਈ।
ਕੇ ਰਕੇਸ਼ ਜੀ ਰਕੇਸ਼ ਜੀ ਮੰਨ ਲੈਣ ਇਹਨਾਂ ਦੀ ਗੱਲ ਮੀਤ ਹੇਅਰ ਸਾਹਿਬ ਦੀ ਵੀ ਚਲੋ ਕਾਂਗਰਸੀ ਕਰਾਉਂਦੇ ਸੀਗੇ, ਹੁਣ ਤਾਂ ਬਾਈ ਮਹੀਨਿਆਂ ਤੋਂ ਸਰਕਾਰ ਤੁਹਾਡੀ ਹੈ, ਹੁਣ ਇਲੀਗਲ ਮਾਈਨਿੰਗ ਕੌਣ ਕਰਾ ਰਿਹਾ ਹੈ? ਹੁਣ ਚੇਤਨ ਸਿੰਘ ਜੌੜਾ ਮਾਜਰਾ ਸਾਹਿਬ ਵੀ ਜਾਂ ਤੇ ਬਾਕੀਆਂ ਨੂੰ ਵੀ ਛੱਡ ਦਿਓ ਜਿਹੜੇ ਆਪਾਂ ਨੇ ਕੇਜਰੀਵਾਲ ਸਾਹਿਬ ਕਿਸ ਤਰ੍ਹਾਂ ਕਹਿੰਦੇ ਸੀਗੇ, ਕੇਜਰੀਵਾਲ ਸਾਹਿਬ ਕਹਿੰਦੇ ਵੀ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਚ ਆਊਗਾ ਤੇ ਉੱਥੋਂ ਦੇ ਆਇਆ ਤਿੰਨ ਚਾਰ ਸੌ ਕਰੋੜ ਰੁਪਇਆ ਸਿਰਫ ਦੋ।
ਫਿਰ ਉਹ ਮੈਂ ਕਹਿੰਦਾ ਜਿਹੜੇ ਇਹਦੇ ਨਾਲ ਦੋ ਫੜੇ ਉਹ ਛੱਡੋ ਫਿਰ।
ਪਿੱਛੇ ਮੈਂ
ਰੇਤਾ ਭੰਡਾਰੀ ਸਾਹਿਬ ਡਬਲ ਰੇਟ ਤੇ ਹੋ ਗਈ।
ਕਿ ਜੀ ਪਿੱਛੇ ਇਹਨਾਂ ਦਾ ਪ੍ਰੈਸ ਨੋਟ ਆਇਆ ਚੇਤਨ ਜੌੜਾ ਮਾਜਰਾ ਸਾਹਿਬ ਦਾ, ਮੈਂ ਉਹ ਖਬਰ ਕੀਤੀ ਸੀ ਵੀ ਚਾਰ ਪੰਜ ਸੌ, ਮੈਨੂੰ ਐਗਜ਼ੈਕਟ ਫਿਗਰ ਯਾਦ ਨਹੀਂ ਹੈ, ਵੀ ਇੰਨਾ ਕਹਿੰਦੇ ਰੈਵਨਿਊ ਆਇਆ, ਤੇ ਨਵਜੋਤ ਸਿੰਘ ਸਿੱਧੂ ਲਗਾਤਾਰ ਇਹਨਾਂ ਤੇ ਆਰੋਪ ਲਗਾ ਰਹੇ ਨੇ। ਹੁਣ ਮੀਤ ਹੇਅਰ ਸਾਹਿਬ ਕਨਕਲੂਜਨ ਤੇ ਇੱਥੇ ਪਹੁੰਚ ਜਾਏ
ਉਹ ਆਂਦੇ ਜੀ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ ਜਾ ਸਕਦੀ ਇਹਦੇ ਖਿਲਾਫ।
ਜੀ।
ਉਹ ਵੇਖੋ ਵਿਜੀਲੈਂਸ ਤੇ ਇਲਜ਼ਾਮ ਲਾ ਦਿੱਤਾ ਨਾ ਵੀ ਇਹਨਾਂ ਝੂਠਾ ਤੇ ਫੈਬਰੀਕੇਟਡ ਕੇਸ, ਮਨਘੜੰਤ ਕੇਸ ਪਾਤਾ।
ਪਰ ਤੁਸੀਂ ਰਕੇਸ਼ ਜੀ ਇਹਨੂੰ ਲੈ ਕੇ ਵੈਸੇ ਮੇਰਾ ਖਿਆਲ ਹੈ ਜਿੱਥੋਂ ਜਿਹੜੇ ਚੀਫ ਡਾਇਰੈਕਟਰ ਨੇ ਤੇ ਵਿਜੀਲੈਂਸ ਦੇ ਡੀਜੀਪੀ ਨੇ, ਸਪੈਸ਼ਲ ਡੀਜੀਪੀ ਨੇ ਵਰਿੰਦਰ ਕੁਮਾਰ, ਉਹਨਾਂ ਨੇ ਚੀਫ ਸੈਕਟਰੀ ਅਨੁਰਾਗ ਵਰਮਾ ਨੂੰ ਚਿੱਠੀ ਲਿਖੀ ਜਿਹਨੂੰ ਲੈ ਕੇ ਤੇ ਕਹਿੰਦੇ ਵੀ ਮੰਤਰੀ ਦੇ ਫੈਸਲੇ ਤੇ ਦੁਬਾਰਾ ਵਿਚਾਰ ਕੀਤਾ ਜਾਏ।
ਤੇ ਲਿਖੀ ਲਿਖੀ ਲਿਖੀ
ਇਹਦਾ ਮਤਲਬ ਤੁਸੀਂ ਆਪਣੀ ਵਿਜੀਲੈਂਸ ਨੂੰ ਡਿਮੋਰਲਾਈਜ਼ ਕਰ ਰਹੇ ਹੋ। ਫਿਰ ਕਾਹਦੀ ਜਿਹੜੇ ਪਹਿਲੇ ਵੀ ਫੜੇ ਜੇ ਉਹਨਾਂ ਨੂੰ ਛੱਡ ਦਿਓ।
ਬਿਲਕੁਲ ਛੱਡ ਦਿਓ
ਰਿਕਵਰੀਆਂ ਕਿੰਨੀਆਂ ਕੀਤੀਆਂ? ਜਿਵੇਂ ਉਹ ਭਾਰਤ ਭੂਸ਼ਣ ਆਸ਼ੂ ਕਹਿੰਦਾ ਸੀ ਵੀ ਮੇਰੇ ਕੋਲੋਂ ਦੋ ਹਜ਼ਾਰ ਕਰੋੜ ਦਾ ਜੇ ਘਟਾਲਾ ਮੈਂ ਕੀਤਾ, ਉਹ ਖਾ ਤੇ ਜਾਂਦੇ ਅਫਸਰ। ਇੱਥੇ ਇੰਪਰੂਵਮੈਂਟ ਟਰਸਟ ਦੀ ਰਕੇਸ਼ ਜੀ ਗੱਲ ਕਰਦੇ ਆ, ਹਰ ਸਾਲ ਜਿਹੜੀਆਂ ਉਹ ਬਿਲਡਿੰਗਾਂ ਬਣਦੀਆਂ, ਹਰ ਸਾਲ ਗਲੀਆਂ ਸੜਕਾਂ ਬਣਦੀਆਂ, ਵੱਡੇ ਵੱਡੇ ਹੋਟਲ ਬਣ ਜਾਂਦੇ। ਸਾਨੂੰ ਤਾਂ ਇਹ ਵੀ ਪਤਾ ਲੱਗਿਆ, ਉੱਤੇ ਵੱਖਰੀ ਸਟੋਰੀ ਕਰਾਂਗੇ ਵੀ ਜਿਹੜਾ ਇੱਕ ਇਹਨਾਂ ਦਾ ਪੁਰਾਣਾ ਰਕੇਸ਼ ਜੀ ਦਫ਼ਤਰ ਹੁੰਦਾ ਸੀ ਜਿਹੜਾ ਉੱਥੇ ਬੱਸ ਸਟੈਂਡ ਦੇ ਕੋਲ, ਜਿਹੜਾ ਪੁਰਾਣਾ ਇੰਪਰੂਵਮੈਂਟ ਦਾ ਦਫ਼ਤਰ ਹੈ ਜੀ ਜੀ ਧਰਮ ਸਿੰਘ ਲਾਲ ਤੇ ਰਕੇਸ਼ ਜੀ ਉੱਥੇ ਚੌਂਕ ਫਾਰੇ ਦੇ ਕੋਲ, ਉੱਥੇ ਕਹਿੰਦੇ ਵੀ ਉਹਨੂੰ ਵੇਚ ਆਪਣੇ ਬੰਦੇ ਖਿਲਾਰ ਕੇ ਖਰੀਦ ਲਿਆ ਗਿਆ।
ਜੀ। ਜੀ ਧਰਮ ਸਿੰਘ ਮਾਰਕੀਟ ਲਾਗੇ, ਦਰਬਾਰ ਸੀ, ਦਰਬਾਰ ਸਾਹਿਬ ਲਾਗੇ,
ਪ੍ਰਾਪਰਟੀ ਕਹਿੰਦੇ ਉਹ ਚਾਲੀ ਪੰਜਾਹ ਕਰੋੜ ਦੀ ਏ ਤੇ ਖਰੀਦੀ ਗਈ ਸਿਰਫ ਬਾਰਾਂ ਤੇਰਾਂ ਕਰੋੜ 'ਚ, ਚੌਦਾਂ ਕਰੋੜ 'ਚ।
ਚੌਦਾਂ ਚੌਦਾਂ ਕਰੋੜ ਚ
ਮਤਲਬ ਤੁਸੀਂ ਦੇਖੋ ਫਿਰ ਇਹ ਵੀ ਆ ਰਕੇਸ਼ ਜੀ, ਐਸਸੀਓ ਕਹਿੰਦੇ ਬਣ ਹੀ ਨਹੀਂ ਸਕਦੇ। ਐਸਸੀਓ ਦਾ ਮਤਲਬ ਹੈ ਸ਼ਾਪ ਕਮ ਆਫਿਸ।
ਤੁਸੀਂ ਹੋਟਲ ਬਣਵਾਤੇ ਉੱਥੇ।
ਹਾਂ, ਥੱਲੇ ਸ਼ੋਪ ਹੋਊਗੀ, ਉੱਤੇ ਆਫਿਸ ਹੋਊਗਾ।
ਫਿਰ ਰਕੇਸ਼ ਜੀ, ਅਸੀਂ ਸਟੋਰੀ ਕੀਤੀ ਸੀ ਉਨਾਸੀ ਨੰਬਰ ਐਸਸੀਓ ਦੀ ਵੀ ਕਿਸ ਤਰ੍ਹਾਂ ਉਨਾਸੀ ਨੰਬਰ ਐਸਸੀਓ, ਇੱਕ ਐਸਸੀ ਐਕਸੀਅਨ ਲਿਖ ਰਿਹਾ ਵੀ ਇਹ ਬਿਲਕੁਲ ਜਾਲੀ ਰਿਪੋਰਟ ਦਿੱਤੀ ਗਈ ਹੈ ਜੇਈ ਮਨਦੀਪ ਸਿੰਘ ਵੱਲੋਂ, ਕੋਈ ਕਾਰਵਾਈ ਨਹੀਂ। ਉਹਨੂੰ ਕਹਿੰਦੇ ਤੂੰ ਬਣਾਈ ਜਾ, ਮਾਈਨਿੰਗ ਉਹ ਕਰ ਲੈਂਦਾ, ਰੇਤਾ ਇਹਨਾਂ ਦੀ ਉਹ ਮਿੱਟੀ ਉਹ ਵੇਚ ਜਾਂਦਾ, ਤੇ ਚਿੱਠੀ ਲਿਖਦੇ ਆ ਭਾਰਤ ਭੂਸ਼ਣ ਸ਼ਰਮਾ ਉਸ ਵੇਲੇ ਦੇ ਐਸਸੀ ਤੇ ਰਾਜੀਵ ਸੇਖੜੀ, ਕੋਈ ਕਾਰਵਾਈ ਨਹੀਂ। ਉਹ ਵੱਡੀਆਂ ਵੱਡੀਆਂ ਇਮਾਰਤਾਂ ਇੱਕ ਸੌ ਪੈਂਤੀ, ਛੱਤੀ, ਤਿਹੱਤਰ, ਚੁਹੱਤਰ, ਅੱਸੀ, ਉਹ ਕਿੱਦਾਂ ਬਣ ਗਏ ਏਡੇ ਏਡੇ ਇੱਕ ਸੌ ਪੰਜੀ ਪੰਜੀ, ਸਤਾਈ ਸਤਾਈ ਫੁੱਟ? ਉਹ ਤੁਹਾਡੀਆਂ ਅੱਖਾਂ ਨੂੰ ਕੀ ਹੋਇਆ ਵੀ ਪੈਸਿਆਂ ਨੇ ਤੁਹਾਡੀਆਂ ਅੱਖਾਂ ਤੇ ਪੱਟੀ ਬੰਨਤੀ ਏ ਇਹਨਾਂ ਨੇ। ਰਕੇਸ਼ ਜੀ ਦੇਖੋ, ਦੋ ਦੋ ਏਕੜ ਦੀਆਂ ਬਿਲਡਿੰਗਾਂ ਨੇ ਜਿੱਥੇ ਬਹਿੰਦੇ ਨੇ, ਇੰਪਰੂਵਮੈਂਟ ਹੋਏ ਚਾਹੇ ਕਾਰਪੋਰੇਸ਼ਨ ਹੋਵੇ, ਤੇ ਉੱਥੇ ਹੱਟੀ ਨਹੀਂ ਜਿਵੇਂ ਖੋਲਦੇ। ਤੇ ਫਿਰ ਮੈਨੂੰ ਤੇ ਇੰਝ ਲੱਗਦਾ ਕਿ ਜਿਹੜਾ ਵਿਸ਼ਾਲ ਜਿਹੜਾ ਚੋਰ ਫੜਿਆ ਬਤਾਲੀ ਕਰੋੜ ਵਾਲਾ ਤੇ ਜਿਹੜਾ ਪੈਸੇ ਲੈਂਦਾ ਸੀ ਇਨਵਾਂਸਮੈਂਟ ਵਾਲਾ ਇੰਪਰੂਵਮੈਂਟ ਟਰਸਟ ਦਾ ਜਿਹੜਾ, ਉਹ ਵੀ ਕਿਸੇ ਮੰਤਰੀ ਕੋਲ ਪੇਸ਼ ਹੋ ਜਾਵੇ ਤੇ ਮੰਤਰੀ ਉਹਨੂੰ ਵੀ ਕਹਿ ਦੇਵੇ ਵੀ ਇਹ ਤੇ ਐਵੇਂ ਹੀ ਆ, ਫਾਲਸ ਸਭ ਕੇਸ ਆ।
ਦੇ ਦੇ ਦੇਣਾ ਦੇ ਦੇਣਾ ਐਮਟੀ ਵੀ ਨਹੀਂ ਬਹਾਲ ਕੀਤੇ।
ਆ ਦੇਖੋ ਐਮਟੀਪੀ ਤੇ ਬਿਲਕੁਲ ਠੀਕ ਆ ਤੁਹਾਡੀ।
ਵੇਖੋ, ਆਂਦੇ ਵੀ ਵਿਜੀਲੈਂਸ ਬਿਊਰੋ ਨੇ ਇਹਦੇ ਵੇਖੋ ਚ ਆਇਆ ਵੀ ਇਹ ਬੀਬੀ ਨੇ ਪੰਜ ਸਾਲ ਆਪਣੀ ਤਨਖਾਹ 'ਚ ਇੱਕ ਰੁਪਈਆ ਨਹੀਂ ਖਰਚਿਆ। ਦੱਸੋ ਇਹਦੇ ਘਰ ਦਾ ਚੁੱਲ੍ਹਾ ਕਿੱਦਾਂ ਚੱਲਦਾ ਸੀ? ਇਹ ਆਪਣੇ ਕੱਪੜੇ ਕੁਪੜੇ ਕਿੱਥੋਂ ਲੈਂਦੀ, ਗੱਡੀ ਕਿੱਥੋਂ ਚਲਾਉਂਦੀ ਸੀ, ਮੇਨਟੇਨੈਂਸ ਕਿੱਥੋਂ ਕਰਦੀ ਸੀ, ਬਿਜਲੀ ਦੇ ਬਿੱਲ ਕਿੱਥੋਂ ਭਰਦੀ ਮਾਈਨਿੰਗ ਚੋਂ?
ਉਹਨੇ ਮਾਈਨਿੰਗ ਵਾਲੇ ਭਰਾ ਲੈਣ ਗੱਡੀ,
ਤਾਈਓ ਪੁਲਿਸ ਸਾਰੇ ਜਿਹੜੇ ਉੱਥੇ ਖੋਖਲੇ ਹੋ ਗਏ ਨਾ ਅਨੰਦਪੁਰ ਸਾਹਿਬ ਦੇ, ਜਿਹੜੇ ਤੁਸੀਂ ਦੱਸਦੇ ਜੇ।
ਤੇਲ ਵੀ ਮਾਈਨਿੰਗ ਵਾਲੇ, ਰਕੇਸ਼ ਜੀ ਤੇਲ ਵੀ ਮਾਈਨਿੰਗ ਵਾਲੇ ਪਵਾ ਦਿੰਦੇ ਆ ਸਭ ਕੁਝ।
ਵੇਖੋ, ਮੰਤਰੀ ਮੀਤ ਇੱਥੋਂ ਤੇ ਇਹ ਲੱਗਦਾ ਵੀ ਲੁਟੇਰਿਆਂ ਨੂੰ ਸੰਰਕਸ਼ਣ ਦੇ ਰਿਹਾ। ਹੁਣ ਸਵਾਲ ਕਿੱਥੇ ਖੜੇ ਕਰੀਏ, ਸਰਕਾਰ ਤੇ ਕਰੀਏ, ਕਿੱਥੇ ਕਰੀਏ?
ਅਸੀਂ ਅਸੀਂ ਇਸ ਨੂੰ ਲੈ ਕੇ
ਮੈਨੂੰ ਤਾਂ ਲੱਗਦਾ ਵੀ ਪਤਾ ਨਹੀਂ ਲੱਗਦਾ ਉਹਨਾਂ ਨੂੰ।
ਮੈਂ ਮੀਤ ਹੇਅਰ ਸਾਹਿਬ ਨੂੰ ਇਸ ਨੂੰ ਲੈ ਕੇ ਇਸ ਉਹਨਾਂ ਦਾ ਪੱਖ ਜਾਣਨ ਵਾਸਤੇ ਉਹਨਾਂ ਨੂੰ ਫੋਨ ਕੀਤਾ ਹੈ, ਉਹਨਾਂ ਦਾ ਉਹਨਾਂ ਨੇ ਸਾਡਾ ਫੋਨ ਰਿਸੀਵ ਨਹੀਂ ਕੀਤਾ। ਫਿਰ ਉਹਨਾਂ ਨੂੰ ਮੈਸੇਜ ਵੀ ਪਾਇਆ ਇਸ ਨੂੰ ਲੈ ਕੇ ਵੀ ਕਿਉਂਕਿ ਇਹ ਤੁਹਾਡੇ ਤੇ ਆਰੋਪ ਲੱਗ ਰਹੇ, ਤੁਸੀਂ ਉਸ ਵੇਲੇ ਮਾਈਨਿੰਗ ਮਿਨਿਸਟਰ ਸਨ, ਆਖਿਰਕਾਰ ਕਿਸ ਬਿਹਾਫ ਤੇ ਤੁਸੀਂ ਸਿਮਰਪ੍ਰੀਤ ਕੌਰ ਢਿੱਲੋਂ ਨੂੰ ਕਲੀਨ ਚਿੱਟ ਦਿੱਤੀ ਹੈ? ਤੇ ਉਸ ਵੇਲੇ ਦੇ ਆਈਐਸ ਜਿਹੜੇ ਆ ਕ੍ਰਿਸ਼ਨ ਕੁਮਾਰ ਨੂੰ ਤੁਸੀਂ ਇਹ ਔਰਲੀ ਆਦੇਸ਼ ਜਾਰੀ ਕੀਤੇ ਮੌਖਿਕ ਕਰਕੇ ਜੀ। ਮੈਂ ਚਾਹਾਂਗਾ ਤੁਸੀਂ ਉਹ ਵੀ ਦੱਸੋ
ਕਿਉਂਕਿ ਕ੍ਰਿਸ਼ਨ ਕੁਮਾਰ ਰਾਣਾ ਨੇ ਕਿਹਾ ਵੀ ਮੈਂ ਜਿਹੜੇ ਆਦੇਸ਼ ਆ ਇਹਨੂੰ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇ ਦੇ ਮੀਤ ਸਾਹਿਬ ਦੇ ਆਦੇਸ਼ ਤੇ ਇੱਕੀ ਤਿੰਨ ਤੇਈ ਨੂੰ ਇਸ ਨੂੰ ਬਰੀ ਜਾਰੀ ਕਰਤਾ, ਪ੍ਰੋਸੀਕਿਊਸ਼ਨ ਨਹੀਂ ਦੇਣੀ। ਇਹ ਜੋ ਕੁਛ ਮੈਂ ਕੀਤਾ ਮੀਤ ਅਧਿਕਾਰੀ ਜਿਹੜਾ ਪਹਿਲਾ ਐਪੀਸੋਡ ਕੀਤਾ ਸੀ, ਅਸੀਂ ਉਹ 'ਚ ਅੱਗੇ ਬੜੇ ਹੈਰਾਨ ਆ ਵੀ ਕੱਟੜ ਇਮਾਨਦਾਰ ਕ੍ਰਿਸ਼ਨ ਕੁਮਾਰ ਸਕੱਤਰ ਹੋਵੇ ਤੇ ਉਹੀ ਉਹਨਾਂ ਨੂੰ ਪ੍ਰੋਸੀਕਿਊਸ਼ਨ ਸੈਕਸ਼ਨ ਨਾ ਦਵੇ ਚਲਾਉਣ ਦੀ।
ਜੀ। ਆ ਕ੍ਰਿਸ਼ਨ ਕੁਮਾਰ ਜੀ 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 ਜੀ।
ਅਸੀਂ ਉਹਨਾਂ ਤੇ ਉਂਗਲੀ ਖੜੀ ਕਰਤੀ, ਹੁਣ ਗੰਮ ਤੇ ਹੋਰ ਨਿਕਲਿਆ ਨਿਕਲਿਆ ਮੀਤ ਸਾਹਿਬ ਆ।
ਹੁਣ ਕਿ ਜੀ ਦੇਖੋ ਚਿੱਠੀਆਂ ਹੈਗੀਆਂ ਜੇ, ਇੱਕ ਚਿੱਠੀ ਲਿਖੀ ਜਾਂਦੀ ਹੈ, ਤੁਸੀਂ ਦੇਖੋ ਤੁਹਾਡੇ ਕੋਲ ਵੀ ਹੋਣੀ ਹੈ ਉਹ ਵੀ, ਜਦੋਂ ਕ੍ਰਿਸ਼ਨ ਕੁਮਾਰ ਹੋਣੀ ਚਿੱਠੀ ਲਿਖਦੇ ਦੋ ਮਈ ਦੋ ਹਜ਼ਾਰ ਤੇਈ ਨੂੰ, ਸਾਡੇ ਕੋਲ ਦਸਤਾਵੇਜ਼ ਸਾਰੇ ਹੈਗੇ ਨੇ। ਤੇ ਫਿਰ ਚਿੱਠੀ ਲਿਖਦੇ ਆ ਵਰਿੰਦਰ ਕੁਮਾਰ ਸਾਹਿਬ, ਚਿੱਠੀ ਲਿਖੀ ਜਾਂਦੀ ਹੈ ਮਾਨਯੋਗ ਵਿਜੇ ਕੁਮਾਰ ਜੰਜੂਆ ਸਾਹਿਬ ਨੂੰ, ਉਹ ਚਿੱਠੀ ਲਿਖਦੇ ਆ ਨੌ ਜੂਨ ਦੋ ਹਜ਼ਾਰ ਤੇਈ ਨੂੰ। ਫਿਰ ਇੱਕ ਹੋਰ ਚਿੱਠੀ ਲਿਖਦੇ ਨੇ ਕਿ ਜਿਹੜੀ ਚਿੱਠੀ ਲਿਖਦੇ ਨੇ ਅਠਾਈ ਬਾਈ ਅੱਠ ਦੋ ਹਜ਼ਾਰ ਤੇਈ ਨੂੰ, ਜਿਹਦੇ 'ਚ ਉਹ ਕਹਿੰਦੇ ਵੀ ਪ੍ਰੋਸੀਕਿਊਸ਼ਨ ਇਹਨੂੰ ਸਾਨੂੰ ਇਜਾਜ਼ਤ ਦਿੱਤੀ ਜਾਵੇ।
ਬਈ ਅੱਠ ਤੇਈ ਨੂੰ ਹੁਣ ਦੇ ਪ੍ਰਮੁੱਖ ਸਕੱਤਰ ਨੂੰ ਲਿਖਦੇ ਆ ਵੀ ਪਹਿਲੇ ਮੰਤਰੀ ਸਾਹਿਬ ਗਲਤ ਫੈਸਲਾ ਕਰ ਗਿਆ, ਇਹ ਤੇ ਮੁੜ ਵਿਚਾਰ ਕਰੋ ਤੇ ਸਾਨੂੰ ਸੈਂਕਸ਼ਨ ਦੇਣ ਲਈ ਡਿਪਾਰਟਮੈਂਟ ਨੂੰ ਕਹੋ।
ਹਾਂ, ਹੁਣ ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਵੀ ਆਦੇਸ਼ ਦੇਣ ਤੇ ਨਾਲ ਦੇ ਨਾਲ ਜਿਹੜੇ ਇਸ ਵੇਲੇ ਮੰਤਰੀ ਨੇ ਚੇਤਨ ਸਿੰਘ ਜੌੜਾ ਮਾਜਰਾ, ਉਹਨਾਂ ਨੂੰ ਵੀ ਆਦੇਸ਼ ਦੇਣ, ਤੇ ਇਹ ਮਾਮਲਾ ਅਸੀਂ ਉਹਨਾਂ ਨੂੰ ਟੈਗ ਵੀ ਕਰ ਦਿਆਂਗੇ ਇਹ ਵਾਲੀ ਖਬਰ, ਤੇ ਕੇਜਰੀਵਾਲ ਸਾਹਿਬ ਨੂੰ ਵੀ ਟੈਗ ਕਰ ਦਿਆਂਗੇ।
ਭੰਡਾਰੀ ਸਾਹਿਬ, ਇੱਕ ਗੱਲ ਤੁਹਾਨੂੰ ਸਰ ਹੋਰ ਦੱਸਣ ਵਾਲੀ ਆ, ਇਸ ਸੰਬੰਧ 'ਚ ਮਾਨਯੋਗ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਆ, ਉਹ ਹੈਗਾ Manzoor Ali Khan versus Union Government of India, ਛੇ ਅੱਠ ਚੌਦਾਂ ਦਾ ਫੈਸਲਾ।
ਜੀ ਜੀ ਜੀ
ਉਹ ਆਂਦੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਜਿਹੜਾ ਕੇਸ ਹੋਵੇ, ਅੰਗੀ ਥੀ ਜਿਹੜਾ ਫੜਿਆ ਗਿਆ ਉਹ 'ਚ ਪੈਰਲਲ ਇਨਕੁਆਇਰੀ ਕਰਨ ਦਾ ਹੱਕ ਕੰਪੀਟੈਂਟ ਅਥਾਰਟੀ ਨੂੰ ਹੈਗਾ ਹੀ ਨਹੀਂ, ਕਾਨੂੰਨ ਇਹਦੀ ਇਜਾਜ਼ਤ ਨਹੀਂ ਦਿੰਦਾ।
ਰੰਗੇ ਹੱਥੀਂ
ਫਿਰ ਸਾਡੇ ਮੰਤਰੀ ਸਾਹਿਬ ਫੈਸਲਾ ਕਿੱਦਾਂ ਕਰੀ ਜਾਂਦੇ, ਕੰਪੀਟੈਂਟ ਅਥਾਰਟੀ ਪੈਰਲਲ ਇਨਕੁਆਇਰੀ ਕਿੱਦਾਂ ਕਰੀ ਜਾਂਦੇ ਆ?
ਰਕੇਸ਼ ਜੀ ਵੇਖੋ ਨਾ ਤੁਸੀਂ,
ਇਹਦਾ ਮਤਲਬ ਇਹ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਕੁਝ ਨਹੀਂ ਸਮਝਦੇ।
ਨਹੀਂ ਇਹ ਉੱਤੇ ਨਾ
ਆਸ਼ੂ ਆਸ਼ੂ ਵਾਲਾ ਗੱਲ ਆ ਗਈ ਨਾ, ਜਾਓ ਹਾਈ ਹਾਈ ਕੋਰਟ ਨੂੰ ਕਹਿ ਦੇ ਮੰਤਰੀ ਨਹੀਂ ਮੰਨਦਾ।
ਨਹੀਂ ਰਕੇਸ਼ ਜੀ, ਇਹ ਤੇ ਫਿਰ ਮੰਤਰੀ ਸਾਹਿਬ ਨੇ, ਜਿਹੜੇ ਅਫਸਰ ਨੇ ਨਾ, ਉਹ ਵੀ ਆਪਣੇ ਆਪ ਨੂੰ ਹਾਈ ਕੋਰਟ ਤੋਂ ਤੇ ਸੁਪਰੀਮ ਕੋਰਟ ਤੋਂ ਉੱਤੇ ਹੀ ਸਮਝਦੇ ਨੇ। ਦਰਬਾਰ ਸਾਹਿਬ ਦੇ ਕੋਲ ਹੋਟਲ ਬਣ ਗਏ, ਕੀ ਹੋਇਆ ਰਕੇਸ਼ ਜੀ? ਪਹਿਲੇ ਪਹਿਲੀ ਆਂਦੀ ਟੀਮ ਕਹਿੰਦੀ ਇੱਕ ਸੌ ਪੰਜੀ ਹੋਟਲ, ਹੁਣ ਛੇ ਸੌ ਬਣ ਗਏ।
ਉਹ ਮੈਂ ਕਹਿੰਦਾ ਜੀ ਆ ਵੇਖੋ ਨਾਵਟੀ ਦੇ ਸਾਹਮਣੇ ਵੀਰ ਇੰਕਲੇਵ ਵਾਲੇ ਹੋਟਲ ਜਿਹਾ ਬਣਾ ਰਹੇ ਆ, ਮਦਨ ਮੋਹਨ ਮਾਲਵੀਆ ਰੋਡ ਤੇ ਤੁਸੀਂ ਇੱਕ ਸਟੋਰੀ ਤੋਂ ਵੱਧ ਨਹੀਂ ਪਾ ਸਕਦੇ।
ਹਾਂ,
ਆਂਦੇ ਵੀ ਹਿਸਟੋਰਿਕ ਕੰਪਨੀ ਬਾਗ ਦੀਆਂ ਬਿਲਡਿੰਗਾਂ ਹੈਗੀਆਂ, ਉਹ ਦਿਸਣੀਆਂ ਨਹੀਂ, ਉਹਨਾਂ ਦੇ ਰੱਖ ਰਖਾ ਨਹੀਂ ਹੋਣਾ।
ਉਹ ਰਕੇਸ਼ ਜੀ ਤੁਹਾਨੂੰ ਯਾਦ,
ਤੇ ਇਹਨੂੰ ਚਾਰ ਮੰਜ਼ਿਲਾਂ ਕਿੱਦਾਂ ਮਿਲ ਗਈ?
ਰਕੇਸ਼ ਜੀ ਤੁਹਾਨੂੰ ਯਾਦ
ਇਹਨੇ ਆਂਦੇ ਵੈਦ ਕਲੋਨੀ ਇੱਕ ਉੱਥੇ ਵੀ ਕੱਢੀ ਆ ਏਅਰਪੋਰਟ ਰੋਡ ਤੇ ਮੀਰਾ ਫਾਰਮ ਦੇ ਨਾਲ।
ਉਹਦੇ ਲਈ ਦਸਤਾਵੇਜ਼ ਮੰਗਵਾ ਰਹੇ ਹਾਂ ਅਸੀਂ, ਪਤਾ ਵੀ ਕਰਾਂਗੇ ਵੀ ਕੀ ਹੈ। ਵੇਖੇ ਰਕੇਸ਼ ਜੀ, ਗੱਲ ਤੁਹਾਡੀ ਠੀਕ ਹੈ, ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਆ। ਤੁਹਾਨੂੰ ਯਾਦ ਹੋਣਾ ਜਿਹੜਾ ਕੰਪਨੀ ਬਾਗ ਦੇ ਬਿਲਕੁਲ ਸਾਹਮਣੇ ਇੱਕ ਜ਼ਮੀਨ ਵਿਕੀ ਸੀ ਸੌ ਕਰੋੜ ਦੀ, ਉਹਨੇ ਨਿਰਮਾਣ ਸ਼ੁਰੂ ਕੀਤਾ ਸੀ ਤੇ ਉਹਦਾ ਏ ਆਈ ਆਰਕੀਓਲੋਜੀ ਆਫ ਇੰਡੀਆ ਵਾਲਿਆਂ ਨੇ ਉਹਦਾ ਰੋਕਤਾ ਸੀ, ਉਹਦਾ ਕੇਸ ਚੱਲਦਾ ਪਿਆ ਜੇ, ਤੇ ਜੇ ਉਹ ਕੇਸ ਜਿੱਤ ਗਿਆ ਨਾ ਤੇ ਕਾਰਪੋਰੇਸ਼ਨ ਦੇ ਸਾਰੇ ਭਾਂਡੇ ਟਿੰਡੇ ਵਿਕ ਜਾਣੇ ਜੇ।
ਭਾਂਡੇ ਟਿੰਡੇ ਵਿਕ ਜਾਣੇ ਆ। ਵੇਖੋ ਨਾ ਵੀ ਬਣਦਾ ਕਿੱਦਾਂ ਪਿਆ। ਹੁਣ ਵੇਖੋ ਇਹਨਾਂ ਦੇ ਸਾਰੇ ਮੰਤਰੀ ਇਹ ਕੰਮ ਕਰਨ ਡੇ ਆ। ਮਾਨਯੋਗ ਹਰਪਾਲ ਚੀਮਾ ਨੇ ਕੀ ਕੀਤਾ? ਸਤਾਈ ਅਠਾਈ ਐਕਸਾਈਜ਼ ਇੰਸਪੈਕਟਰ ਫੜੇ ਗਏ, ਐਕਸਾਈਜ਼ ਅਫਸਰ ਵੈਟ ਸਕੈਮ ਦੇ ਵਿੱਚ ਸੌ ਕਰੋੜ ਤੋਂ ਵੱਧ ਦਾ ਘਪਲਾ ਸੀ, ਅੰਦਰ ਵੀ ਗਏ ਸੀ, ਕਿੰਨੇ ਕਿੰਨੇ ਮਹੀਨੇ ਉਹਨਾਂ ਜ਼ਮਾਨਤਾਂ ਨਹੀਂ ਹੋਈਆਂ।
ਜੀ ਜੀ ਜੀ
ਤੇ ਹਰਪਾਲ ਸਿੰਘ ਚੀਮਾ ਜੀ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਰਹੇ, ਉੱਥੇ ਵਿਜੀਲੈਂਸ ਨੇ ਮੰਗੀ ਆ।
ਜੀ
ਆਂਦੇ ਮੈਂ ਇਹਨਾਂ ਦਾ ਪੱਖ ਜਾਂਦਾ, ਮੈਂ ਇਨਕੁਆਇਰੀ ਕਰਨੀ ਹੈ। ਕਾਹਦੀ ਕੱਟੜ ਇਮਾਨਦਾਰ ਸਰਕਾਰ ਜਿਹੜੇ ਸੁਪਰੀਮ ਕੋਰਟ ਦੇ ਕੌਣ ਮੰਨਦੇ? ਸੁਪਰੀਮ ਕੋਰਟ ਕਹਿੰਦੀ ਆ ਵੀ ਤੁਸੀਂ ਇਹ 'ਚ ਪੈਰਲਲ ਇਨਕੁਆਇਰੀ ਕਰ ਹੀ ਨਹੀਂ ਸਕਦੇ, ਕੰਪੀਟੈਂਟ ਅਥਾਰਟੀ ਹੈ ਨਹੀਂ ਦੀ, ਤੇ ਇਹ ਕਹਿੰਦੇ ਵੀ ਅਸੀਂ ਉਹ ਚ ਕਰਨੀ ਆ।
ਇਹਨਾਂ ਕੋ ਇਹਨਾਂ ਕੋ ਵੱਖਰੀ ਕਾ ਦੇਖੋ ਇਹਨਾਂ ਕੋ ਕੋਈ
ਤੁਸੀਂ ਹੁਣ ਵੇਖੋ ਉਹੀ ਹਾਲ ਲੋਕਲ ਬੋਡੀ ਦੇ ਮੰਤਰੀਆਂ ਸਾਹਿਬ ਦਾ ਵੀ ਸ਼ੋਪ ਕੰਮ ਆਫਿਸਾਂ 'ਚ ਤਿੰਨ ਸਤਾਰਾਂ ਚਾਰ ਸਤਾਰਾਂ ਹੋਟਲ ਬਣ ਗਏ, ਥੱਲੇ ਸ਼ੋਪ ਦੇ ਉੱਤੇ ਆਫਿਸ ਬਣਨਾ ਸੀ, ਹੋਟਲ ਬਣ ਗਏ।
ਜੀ ਜੀ
ਤੇ ਇਹਨਾਂ ਨੂੰ ਕੀ ਦਿਖਾਈ ਨਹੀਂ ਦਿੰਦਾ? ਮੋਤੀਆ ਬਿੰਦ ਹੋਇਆ ਸੀ ਇਹਨਾਂ ਨੂੰ, ਚਿੱਟਾ ਮੋਤੀਆ ਆਇਆ ਸੀ ਇਹਨਾਂ ਨੂੰ।
ਨਹੀਂ ਨਹੀਂ ਨਹੀਂ, ਲਾਲ ਹਰੇ ਨੋਟ ਲੈਂਦੇ ਨਾ ਇਹ, ਬੈਗਾਂ 'ਚ ਭਰ ਭਰ ਕੇ।
ਆ ਥੱਲੇ ਵੇਖੋ, ਅਗਲੇ ਜ਼ਮੀਨ ਦੀ, ਸਰਕਾਰੀ ਜ਼ਮੀਨ ਦੇ ਵੀ ਉਹ ਬੇਸਮੈਂਟ ਬਣਾ ਦਿੰਦੇ ਆ,
ਹਾਂ, ਚਲੋ ਸਾਡੀ ਰਕੇਸ਼ ਜੀ ਮਾਨ ਸਰਕਾਰ ਨੂੰ ਬੇਨਤੀ ਹੈ ਵੀ ਦੇਖੋ, ਲੋਕਾਂ ਨੇ ਬੜਾ ਤੁਹਾਡੇ ਦੇ ਉੱਤੇ ਵਿਸ਼ਵਾਸ ਕੀਤਾ ਸੀ ਤੇ ਅਸੀਂ ਤੁਹਾਡੀ ਮਨਸ਼ਾ ਦੇ ਉੱਤੇ ਵੀ ਕੋਈ ਸ਼ੱਕ ਨਹੀਂ ਕਰਦੇ। ਹੁਣ ਸਵਾਲ ਤੁਸੀਂ ਇਹ ਦੇਖੋ ਵੀ ਹੈਗਾ ਕਿ ਮਾਈਨਿੰਗ ਕਰਵਾ ਕੌਣ ਰਿਹਾ? ਪੰਜਾਬ ਦੇ ਗਵਰਨਰ ਹੋਣ ਬਨਵਾਰੀ ਲਾਲ ਪੁਰੋਹਿਤ, ਚਾਹੇ ਪੰਜਾਬ ਦੇ ਮੁੱਖ ਮੰਤਰੀ ਹੋਣ ਭਗਵੰਤ ਮਾਨ, ਇਹ ਚਾਹੁੰਦੇ ਨੇ ਕਿ ਭ੍ਰਸ਼ਟਾਚਾਰ ਮੁੱਕੇ ਤੇ ਨਸ਼ਾ ਮੁੱਕੇ, ਇਲੀਗਲ ਕਾਰੋਬਾਰ ਮੁੱਕੇ। ਹਾਈ ਕੋਰਟ ਹੋਏ, ਚੀਫ ਸੈਕਟਰੀ ਸਾਹਿਬ ਹੋਣ, ਡੀਜੀਪੀ ਹੋਣ, ਚਾਹੇ ਵਿਜੀਲੈਂਸ ਦੇ ਜਾਂ ਪੁਲਿਸ ਦੇ, ਪ੍ਰਸ਼ਾਸਨ, ਰਾਜਨੇਤਾ, ਸਾਰੇ ਚਾਹੁੰਦੇ ਨੇ ਕਿ ਮਾਈਨਿੰਗ ਬੰਦ ਹੋਵੇ, ਇਲੀਗਲ ਕਾਰੋਬਾਰ ਬੰਦ ਹੋਣ, ਲਾ ਐਂਡ ਆਰਡਰ ਦੀ ਸਥਿਤੀ ਠੀਕ ਹੋਵੇ, ਭ੍ਰਸ਼ਟਾਚਾਰ ਦੂਰ ਹੋਵੇ, ਦੜਾ ਸੱਟਾ ਕਾਰੋਬਾਰ ਨਾ ਚੱਲੇ। ਪਰ ਫਿਰ ਵੀ ਭ੍ਰਸ਼ਟਾਚਾਰ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਜੇਲ੍ਹਾਂ 'ਚ ਬਹਿ ਕੇ ਤਸਕਰ ਆਪਣਾ ਨੈਟਵਰਕ ਚਲਾਈ ਜਾਂਦੇ ਨੇ। ਅਸੀਂ ਫਿਰ ਵੀ ਦੇਖੋ ਉਮੀਦ ਕਰਦੇ ਹਾਂ ਕਿ ਮਾਨ ਸਰਕਾਰ ਕੁਛ ਨਾ ਕੁਛ ਕਰੇ। ਠੀਕ ਹੈ, ਆਵਾ ਬਹੁਤ ਉਤਿਆ ਹੈ, ਪਰ ਆਵਾ ਉਤਿਆ ਇਸ ਕਰਕੇ ਹੀ ਪੁਰਾਣੀਆਂ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਨੂੰ ਲੋਕਾਂ ਨੇ ਘਰਾਂ 'ਚ ਬਾਹਤਾ ਤੇ ਤੁਹਾਡੇ ਉੱਤੇ ਵਿਸ਼ਵਾਸ ਕੀਤਾ, ਤੇ ਸਾਨੂੰ ਉਮੀਦ ਹੈ ਕਿ ਤੁਸੀਂ ਇਹਨਾਂ ਦੇ ਉੱਤੇ ਜ਼ਰੂਰ ਕਾਰਵਾਈ ਕਰੋਗੇ। ਅਸੀਂ ਪਹਿਲੇ ਕਹਿ ਚੁੱਕੇ ਹਾਂ, ਕੁੰਵਰ ਵਿਜੇ ਪ੍ਰਤਾਪ ਸਿੰਘ ਕਿਸ ਤਰ੍ਹਾਂ ਕਹਿੰਦੇ ਨੇ ਵੀ ਸਰਕਾਰ ਬਦਲੀ, ਸਿਸਟਮ ਉਹੀ। ਇੰਪਰੂਵਮੈਂਟ ਟਰਸਟ ਦੇ ਜਿਹੜੇ ਚੋਰ ਆ ਉਹਨਾਂ ਤੇ ਕੀ ਕਾਰਵਾਈ ਕੀਤੀ ਗਈ? ਬਤਾਲੀ ਕਰੋੜ ਰੁਪਇਆ ਇੱਕ ਬੰਦਾ ਆਪਣੇ ਆਪ ਹੀ ਜਿਹੜਾ ਲੋਨ ਲੈ ਲੈਂਦਾ, ਫਿਰ ਬਿੱਲ ਕਹਿੰਦੇ ਵੀ ਕੰਮ ਹੁੰਦਾ ਹੀ ਨਹੀਂ। ਹਰ ਸਾਲ ਤੁਸੀਂ ਕਰੋੜਾਂ ਰੁਪਏ ਦੇ ਕੰਮ ਕਰਾਤੇ, ਸੌ ਸੌ ਕਰੋੜ ਦੇ ਤੁਸੀਂ ਕੰਮ ਕਰਾਉਂਦੇ ਹੋ। ਉਹ ਬਈ ਜੇ ਸੌ ਕਰੋੜ ਇੱਕ ਸਾਲ 'ਚ ਕੰਮ ਤੇ ਹਜ਼ਾਰ ਕਰੋੜ ਲੱਗਿਆ, ਵਿਖਿਆ ਕਿੱਥੇ ਹੈ? ਉਹੀ ਜਾਲ ਜਿਹੜਾ ਤਾਰਾਂ ਦਾ ਜਾਲ ਹੈ, ਉਹੀ ਪੁਰਾਣੀਆਂ। ਮੈਨੂੰ ਤਾਂ ਜੀ ਕਿਸੇ ਨੇ ਦੱਸਿਆ ਵੀ ਪੁਰਾਣੀ ਟਾਇਲ ਪੁੱਟ ਕੇ ਨਾ ਉਹ ਫੋਟੋਆਂ ਖਿੱਚ ਲੈਂਦੇ ਨੇ, ਫਿਰ ਵਿਖਾਉਂਦੇ ਵੀ ਇੱਥੇ ਟਾਇਲਾਂ ਟੁੱਟ ਗਈਆਂ, ਤੇ ਜਿਹੜੀਆਂ ਮੁੜ ਕੇ ਫੋਟੋਆਂ ਖਿੱਚ ਕੇ ਉਹੀ ਪੁਰਾਣੀਆਂ ਟਾਇਲਾਂ ਉੱਥੇ ਚੇਪ ਦਿੰਦੇ ਆ, ਉਹੀ ਸਭ ਕੁਝ ਕਰਦੇ ਆ
ਉਹੋ ਹੀ ਮਲਬਾ ਲਾ ਦਿੰਦੇ ਆ। ਆਹ ਹੁਣ ਵੇਖਣ ਡਿਆ ਜਿਹੜਾ ਹੁਸੈਨਪੁਰੇ ਵਾਲਾ ਪੁੱਲ ਆ, ਉਹਦੀਆਂ ਕਈ ਟੁੱਟੇ ਸੀ, ਸਰੀਏ ਤੱਕ ਨਹੀਂ ਬਦਲੇ, ਉਹਨਾਂ ਦੇ ਸਰੀਆਂ ਦੀ ਲਿਪਾ ਪੋਤੀ ਕਰਕੇ ਉਹ ਜੰਗਾਲੇ ਸਰੀਏ ਥੱਲੇ ਉਹਦੇ ਉੱਤੇ ਪਿੱਲਰ ਬਣਾਤੇ, ਅੱਬੇ ਸਾਰੇ ਪੈ ਜਾਣੇ ਆ।
ਜੀ। ਚਲੋ ਸਾਡੀ ਸਾਡੀ ਫਿਰ ਬੇਨਤੀ ਹੈ,
ਪੱਕੀਆਂ ਗਲੀਆਂ ਨੂੰ ਤੋੜੀ ਜਾਂਦੇ ਆ ਤੇ ਉੱਥੇ ਟਾਈਲਾਂ ਲਾਈ ਜਾਂਦੇ ਆ, ਤੇ ਜਿਹੜੀਆਂ ਗਲੀਆਂ ਬੰਨੀਆਂ ਉਹਨਾਂ ਨੂੰ ਬਣਾਉਂਦੇ ਹੀ ਨਹੀਂ।
ਦੇਖੋ ਰਕੇਸ਼ ਜੀ, ਗੱਲ ਹੈ ਕਿ ਸਾਡੀ
ਇਹਨਾਂ ਨੂੰ ਇੱਕ ਸਾਰਾ ਇੱਕ ਆਰਟੀਆਈ ਪਾ ਕੇ ਪੁੱਛਦੇ ਆ ਵੀ ਕਿੰਨਾ ਤੇ ਹੁਣ ਤੱਕ ਪੈਸਾ ਖਰਚ ਕੀਤਾ, ਕਿਹੜੇ ਕਿਹੜੇ ਕੰਮ ਪ੍ਰੋਜੈਕਟ ਕਰਾ ਰਹੇ, ਕਿਹੜੇ ਕਿਹੜੇ ਠੇਕੇਦਾਰ ਨੂੰ ਦਿੱਤਾ ਜੇ।
ਨਹੀਂ ਰਕੇਸ਼ ਜੀ, ਉਹਦਾ ਉਸ ਤਰ੍ਹਾਂ ਹੀ ਜਾ ਕੇ
ਉਹੀ ਚੋਰ ਠੇਕੇਦਾਰੀ ਨਾਲ ਰਲ ਗਏ ਜਿਹੜੇ ਚੋਰ ਸੀ,
ਰਕੇਸ਼ ਜੀ ਇਹ ਗੱਲ ਹੈ, ਉਹੀ ਬੰਦੇ ਠੇਕੇਦਾਰ ਉਹੀ ਮੁੜ ਮੁੜ ਕੰਮ ਕਰਦੇ ਆ। ਫਿਰ ਫਿਰ ਮੈਂ ਤੀਜੀ ਵਾਰੀ ਕੋਟ ਕਰ ਲਾਂਗਾ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਦੀ ਗੱਲ, ਸਰਕਾਰ ਬਦਲੀ ਕਹਿੰਦੇ ਸਿਸਟਮ ਉਹੀ। ਉਹਨਾਂ ਰੌਲਾ ਪਾਇਆ ਸੀ, ਉਹ ਕਿਹੜਾ ਸਕੂਲ ਉੱਥੇ ਬਣ ਰਿਹਾ ਜੀ ਇਲੀਗਲ, ਉਹ ਗ੍ਰੀਨ ਐਵਨਿਊ, ਕੀ ਹੋਇਆ? ਇੱਕ ਐਮਐਲਏ ਦੀ ਕੋਈ ਸੁਣਾਈ ਨਹੀਂ, ਤੇ ਫਿਰ ਤੇ ਰੱਬ ਹੀ ਰਾਖਾ ਇਸ ਮੁਲਕ ਦਾ।
ਕੁਛ ਨਹੀਂ ਹੋਇਆ।
ਚਲੋ
ਵੇਖੋ ਮਾਨ ਸਾਹਿਬ ਦਾ ਇੱਕ ਧੰਨਵਾਦ ਵੀ ਸਾਡੀ ਅਪੀਲ ਤੇ ਉਹਨਾਂ ਨੇ ਐਸਐਸਪੀ ਵਿਜੀਲੈਂਸ ਲਾਤੇ ਆ, ਹੁਣ police commissioner D C P law and order ਵੀ ਲਾਤੇ ਆ। ਤੇ ਇੱਕ ਹੋਰ ਬੇਨਤੀ ਮਾਨ ਸਾਹਿਬ ਵੀ ਗੁਰੂ ਨਗਰੀ ਨੂੰ ਹੁਣ ਇੱਕ ਇਮਾਨਦਾਰ ਕਮਿਸ਼ਨਰ ਦੇ ਦਿਓ ਨਗਰ ਨਿਗਮ ਵਾਸਤੇ।
ਤੇ ਜਿਹੜਾ ਇਲੀਗਲ ਹੋਟਲਾਂ ਤੇ ਇਲੀਗਲ ਬਣਦੀਆਂ ਇਮਾਰਤਾਂ ਤੇ ਇਲੀਗਲ ਕਲੋਨੀਆਂ ਦੇ ਉੱਤੇ ਨੱਥ ਪਾ ਸਕੇ। ਚਲੋ ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਸੁਝਾਅ ਜ਼ਰੂਰ ਦਿਓ ਆਪਣੇ। ਤੁਹਾਡੇ ਦਿੱਤੇ ਗਏ ਸੁਝਾਅ ਸਾਡੇ ਲਈ ਬਹੁਤ ਮਾਇਨੇ ਰੱਖਦੇ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।